ਆਪਣੇ ਕੋਲੇ ਚਾਹੇ ਪੰਜ ਲੱਖ ਦਾ ਜਾਨਵਰ ਆ, ਚਾਹੇ ਆਪਣੇ ਕੋਲੇ ਚਾਲੀ ਹਜ਼ਾਰ ਦਾ ਜਾਨਵਰ ਆ, ਰੇਟ ਆਪਣੇ ਵੀਡੀਓ 'ਚ ਹੋਣਗੇ ਹਰ ਜਾਨਵਰ ਦੇ।
ਰਾਤ ਆ ਬਾਲੀ ਜ਼ਿਆਦੇ।
ਨਹੀਂ ਬਹੁਤ ਵੀਰੇ, ਬੰਦਾ ਜਿਹੜੇ ਵੀਰ ਨੇ ਕਦੇ ਸ਼ੌਂਕ ਨਹੀਂ ਨਾ ਰੱਖਿਆ ਜਾਨਵਰ ਰੱਖਣ ਦਾ, ਜੋ ਆ ਜੇ ਉਹ ਵੀ ਕਹੂਗਾ ਯਾਰ ਰੱਖ ਹੀ ਲੈਂਦੇ ਆ।
ਇਹਨੂੰ ਕਹਿ ਜਾਤ ਨਸਲ ਇੱਥੋਂ ਆਏ ਨੂੰ ਤੋਰ, ਹੁਣ ਆਏ ਨੂੰ ਜਾਲ ਕਰਨੀ ਤੋਰ ਤੋਰ, ਹੁਣ ਹੋਰਾਂ ਨੂੰ ਲਿਆ ਇੱਥੋਂ ਦਿਖਾ ਲੈਣ ਦੇ ਹਰੇਕ ਪਾਸਿਓਂ ਚੋਬਰ ਨੂੰ ਲਿਆ ਲਿਆ ਲਿਆ।
ਪੱਲਰ ਕੀਤਾ ਕਰਮ ਵਾਲੀਆਂ ਦਾ, ਬਰੀਕ ਨੇ ਕੰਚ ਵਰਗੀਆਂ
ਇਹ ਬਾਲੀ ਮੋਟੀ ਜਵਾਈ ਹੈ ਨਾ।
ਨੇ ਸਾਰੀਆਂ ਦੇ ਇੱਕ ਨੰਬਰ ਆ। ਪਰ
ਸਤਿ ਸ਼੍ਰੀ ਅਕਾਲ ਜੀ, ਕਿਸਾਨ ਪਸ਼ੂ ਪਾਲਕ ਤੇ ਤੁਹਾਡਾ ਸਵਾਗਤ ਹੈ। ਤਾਂ ਸੱਜਣੋ, ਅੱਜ ਦੀ ਵੀਡੀਓ ਬਣਾਉਣ ਆਪਾਂ ਪਹੁੰਚੇ ਹਾਂ ਸਮਰਾ ਡੈਰੀ ਫਾਰਮ ਤੇ, ਪਿੰਡ ਲੋਹਾ ਖੇੜਾ, ਤਹਿਸੀਲ ਲੌਂਗੋਵਾਲ ਤੇ ਨੇੜੇ ਧਨੌਲਾ ਮੰਡੀ ਤੇ ਜ਼ਿਲ੍ਹਾ ਸੰਗਰੂਰ। ਗਾਵਾਂ ਵੀ ਦਿਖਾਵਾਂਗੇ ਵੀਹ ਤੋਂ ਬਾਈ ਤੇ ਮੱਝਾਂ ਵੀ ਤੁਹਾਨੂੰ ਵੀਹ ਤੋਂ ਬਾਈ ਇਹ ਦਿਖਾਵਾਂਗੇ। ਚਾਲੀ ਤੋਂ ਪੰਜਾਹ ਨਗ ਨੇ, ਕੁਝ ਪਸ਼ੂ ਤੋੜ ਕੇ ਦਿਖਾਵਾਂਗੇ ਤੇ ਬਾਕੀ ਡਿਟੇਲ ਖੜੇ ਖੜਿਆਂ ਦੀ ਦੱਸ ਦਾਂਗੇ। ਤੇ ਬਾਕੀ ਗੱਲਬਾਤ ਤੁਹਾਡੀ ਪ੍ਰਦੀਪ ਨਾਲ ਕਰਾ ਦਿੰਦੇ ਹਾਂ। ਹੋਰ ਪ੍ਰਦੀਪ ਕਿਵੇਂ ਆ?
ਵਧੀਆ ਵੀਰੇ।
ਚੜ੍ਹਦੀ ਕਲਾ, ਚੱਲਦਾ ਕੰਮ ਟੋਪ ਟੋਪ।
ਹਾਂ ਚੜ੍ਹਦੀ ਕਲਾ। ਹਾਂ ਵਧੀਆ ਚੱਲੀ ਜਾਂਦਾ ਵੀਰੇ।
ਇੱਥੋਂ ਕਰਾਂਗੇ ਸ਼ੁਰੂ ਫਿਰ।
ਹਾਂ ਬਾਈ,
ਲੈ ਬੰਨੇ ਹੋ ਮਾੜਾ ਜਿਹਾ, ਫੇਸ ਤੇ ਮਾਰ ਯਾਰ, ਆ ਤੋਹਫੇ ਤੇ ਮਾਰ ਕੈਮਰਾ ਮਾਰ ਕੇ।
ਦੋ ਦੰਦ ਆ ਬਾਈ, ਸੱਤ ਮਹੀਨੇ ਦੀ ਗੱਭਣਾ,
ਦੰਦਾਂ 'ਚ ਦੋ ਦੰਦ, ਸੱਤ ਮਹੀਨਿਆਂ ਦੀ ਗੱਭਣ। ਇੱਥੋਂ ਇਹਦਾ ਕੱਦ ਵੀ ਦਿਖਾ ਦੇ। ਇਲਜ਼ਾਮ ਲਾ ਇਲਜ਼ਾਮ ਲੱਗ ਗਿਆ ਨਾ ਕਈ ਵਾਰੀ ਮਹਾ ਵੀਡੀਓ ਵਾਲਾ ਤੇ ਵੀ ਛੋਟੀ ਨੂੰ ਵੱਡੀ ਬਣਾ ਦਿੰਦੇ ਨੇ।
ਟੌਪ ਦੀਆਂ ਬੱਚੀਆਂ ਨੇ ਬਾਈ, ਕੋਈ ਫਾਰਮਰ ਵੀਰ ਲਊਗਾ ਨਾ। ਆਪਣੇ ਅੱਜ ਤੱਕ ਤੈਨੂੰ ਅੱਜ ਤੱਕ ਕਦੇ ਵੀਡੀਓ ਦੇ ਵਿੱਚ ਲਾਂਭਾ ਨਹੀਂ ਆਇਆ ਹੋਣਾ ਆਪਣਾ ਵੀ ਉਹਨਾਂ ਨੇ ਗਾਂ ਛੋਟੀ ਦਿਖਾਤੀ ਵੱਡੀ ਦਿਖਾਤੀ, ਅੱਜ ਤੱਕ ਦਾ ਆਪਾਂ ਕੰਮ ਹੀ ਨਹੀਂ ਹੋਇਆ ਕਰਨਾ।
ਮਾਂ ਨਾਲ ਖੜਕੀ ਦਿਖਾ ਦੇਣਾ, ਤਸੱਲੀ ਹੋ ਜਾਂਦੀ ਐ। ਪੈਸੇ ਦੇ
ਪੈਸੇ ਬਾਈ ਇਹ ਜੋੜਾ ਗਾ, ਜੋੜੇ ਦੀ ਕਰ ਲਾਂਗੇ।
ਆ ਆ ਜਾ ਗਰੀ ਨਾਲ ਵਾਲੀ ਤੇ ਵੀ ਲਿਆ ਦੋ ਨੰਬਰ ਵਾਲੀ ਤੇ,
ਹਾਂ ਟੌਪ ਦੀਆਂ ਬੱਚੀਆਂ ਨੇ, ਪਹਿਲਾਂ ਨਾ ਚੱਲਣਗੀਆਂ ਤੀਹ ਤੀਹ ਕਿਲੋ ਦੁੱਧ ਤੇ ਇਹ ਕਰਮ ਵਾਲੀਆਂ।
ਇੱਧਰਲੇ ਬੰਨੇ ਹੁਣ ਤੇ ਵੀ ਮਾਰ।
ਦੇਖ ਥੱਲੋਂ ਝੋਲੀ ਝੋਲੀ ਦੇਖ।
ਤੇ ਹੁਣ ਮਾਰਦੇ ਆ ਇਹਦੇ ਤੇ ਕੈਮਰਾ ਫੇਸ ਵਾਲੇ ਪੱਖ ਤੋਂ ਵੀ ਆਰਡਰ ਵਾਲੇ ਤੋਂ ਸਾਢੇ ਸੱਤਾਂ ਦੀ
ਇਹ ਗੁਰੀ ਬਾਈ ਸਾਢੇ ਸੱਤ ਦੀ ਗੱਭਣਾ, ਬਹੁਤ ਸੋਹਣੀ ਝੋਲੀ ਝੋਲੀ ਕੰਪੈਕਟ ਅੱਡਰ ਬਣਾਊ ਜਿੰਨਾ ਬਣਾਊਗੀ।
ਬਿਲਕੁਲ ਨਾਲ ਲੱਗਵਾ ਹਨਾ, ਬਾਹਰ ਵਾਲੀਆਂ ਵਰਗੀਆਂ ਗਾਵਾਂ ਲਈ ਖੜੀਆਂ,
ਹਾਂ ਦੋਨੇ ਟੌਪ ਦੀਆਂ ਬੱਚੀਆਂ ਨੇ, ਵਧੀਆ ਜਿਹਦੇ ਜਾਣਗੀਆਂ ਮੁੱਲ ਮੋੜਨਗੀਆਂ।
ਭੈਣਾਂ ਭੈਣੀ ਲੱਗਦੀਆਂ ਨੇ ਦੋਨੇ। ਦੁੱਧ ਵੀ ਜੋੜਾ ਕਿੰਨਾ ਕੁ ਦੁੱਧ ਪਾ ਦੂ ਆਈਡੀਆ?
ਜੋੜਾ ਬਾਈ ਯਾਰ ਮੰਨ ਕੇ ਚੱਲ ਪਾ ਵੀ ਸਤਾਈ ਅਠਾਈ ਕਿਲੋ ਦੁੱਧ ਕੱਲੀ ਕੱਲੀ ਬੱਚੀ ਨਾਰਮਲ ਦੇ ਦੂ, ਨਾਰਮਲ।
ਪਚਵੰਜਾ ਛਪੰਜਾ ਕਿਲੋ ਪਾ ਦੂ ਆ। ਪਚਵੰਜਾ ਕਿਲੋ ਮੰਨ ਕੇ ਲੈ ਲਿਓ, ਹੋ ਸਕਦਾ ਸੱਠ ਪਾ ਦੇ, ਪਰ ਮੰਨ ਕੇ ਪਚਵੰਜਾ ਲੈ ਲਿਓ। ਕੱਦ ਇਹਦਾ ਵੀ ਫੁੱਲ ਵੱਡਾ ਤੇ ਵਜਨ ਵਜੂਦ ਇਹ ਚ ਵੀ ਫੁੱਲ ਆ।
ਇੱਕ ਲੱਖ ਤੇ ਸੱਠ ਹਜ਼ਾਰ ਦੀਆਂ ਬੱਚੀਆਂ ਦੇ ਦਾਂਗੇ ਬਾਈ ਦੋਨੇ। ਜੇ ਕੋਈ ਕੱਲੀ ਲੈਣ ਦਾ ਸ਼ੌਕੀਨ ਹੋਇਆ ਤਾਂ ਰੇਟ ਉਦਾਂ ਦਾ ਕਰ ਲਾਂਗੇ, ਇੱਕ ਲੱਖ ਸੱਠ ਹਜ਼ਾਰ ਦਾ ਜੋੜਾ ਦੇ ਦਾਂਗੇ।
ਠੀਕ ਆ ਜੀ, ਇਹ ਮਿਲ ਜੂਗਾ ਸੱਜਣੋਂ ਇੱਕ ਲੱਖ ਤੇ।
ਪਹੁੰਚ ਕਰ ਦਾਂਗੇ ਬਾਈ, ਜਿਹੜਾ ਵੀ ਗਾਂ ਆਪਾਂ ਕੋਈ ਵੀ ਗਾਂ ਦਾ ਸੌਦਾ ਹੋਊਗਾ ਡਨ ਪਹੁੰਚ ਵਿੱਚ ਕਰ ਦਿਆਂਗੇ ਬਸ, ਆਪਾਂ ਉਹ ਕੰਮ ਹੀ ਨਹੀਂ ਰੱਖਦੇ।
ਹਾਂਜੀ, ਵਿੱਚੇ ਪਹੁੰਚ ਤਾਂ ਚੱਕ ਤੇ ਫੱਟੇ ਅੱਜ ਤਾਂ ਜਮੀ ਹੁਣ ਮਾਰ ਗਿਆ ਜੀ ਤਿੰਨ ਨੰਬਰ ਵਾਲੀ ਤੇ ਓਏ।
ਹਾਂ ਬਾਕੀ ਜਿੱਥੇ ਮਰਜ਼ੀ ਜਾ ਕੇ ਗਾਂ ਦਾ ਗਾਂ ਦੀ ਤਸੱਲੀ ਕਰ ਲੈ। ਜੇ ਤਾਂ ਹੁਣ ਗਾਂ ਅਨਬਰੀਡ ਨਾਲ ਉਹ ਕਰ ਲਾਂ ਕੰਪੇਅਰ ਮੰਨ ਕੇ, ਉਹ ਤਾਂ ਬਈ ਕੁਝ ਵੀ ਆ ਹਨਾ।
ਠੀਕ ਆ ਗੱਲ,
ਜੇ ਬਰੀਡ ਵਾਲੇ ਜਾਨਵਰ ਨਾਲ ਜਿੱਥੇ ਮਰਜ਼ੀ ਉਹ ਕਰ ਲੇ, ਉੱਥੇ ਮੰਨ ਕੇ ਚੱਲ ਵੀ ਕੋਈ ਉਹ ਨਹੀਂ ਹੋਊਗਾ ਉਦਾਂ ਦਾ ਜਾਨਵਰ।
ਮਾੜਾ ਨਹੀਂ ਨਿਕਲਦਾ।
ਹਾਂ ਵੀ ਵਧੀਆ ਬੱਚੀਆਂ। ਇਹ ਬੱਚੀ ਨੇ ਬਾਈ ਪੱਚੀ ਛੱਬੀ ਕਿਲੋ ਦੁੱਧ ਦਿੱਤਾ ਹੋਇਆ ਪਲੂਣ ਨੇ।
ਕੱਦ ਵੀ ਦੂਜਾ ਸੂਆ ਸੂੰਦੀ ਆ।
ਹਾਂ ਦੂਜਾ ਸੂਆ ਬਾਈ ਇਹਦੇ ਬਾਈ ਹਫਤੇ ਦੀ ਕੱਚੀ ਆ ਤੇ ਬਹੁਤ ਸੋਹਣੀ ਠੰਡੀ ਸੀਲਾਂ ਨੇ ਸਾਰੀਆਂ।
ਕਿੰਨੇ ਕੁ ਦਿਨ ਕੱਢਦੀ ਆ? ਤੇ ਸੁਭਾਅ ਦੀ ਵੀ ਠੰਡੀ ਆ ਗੈਰੀ ਓਏ, ਸੁਭਾਅ ਦੀ ਵੀ ਠੰਡੀ ਆ ਗਈ।
ਹਾਂ ਤੋੜ ਕੇ ਦਿਖਾ ਦਿੰਦੇ ਆ, ਤੋਰ ਪੁੱਤ ਬਾਹਰੋਂ ਕਰਦੇ,
ਲੈ ਜਿਵੇਂ ਮਰਜ਼ੀ ਇਹਦੇ ਥੱਲੇ ਬੈਠੀ ਜਾਏ, ਜਵਾਕ ਲੰਗੀ ਜਾਣ ਥੱਲੋਂ ਦੀ, ਆਰਡਰ ਐਨ ਬਣਾਊ ਆ ਦੇ।
ਖੋਲ ਲਾ ਪੁੱਤ ਮੜੀ।
ਤੋਰ ਚੋਪਰਾ ਖੋਲ ਕੇ ਇਹ ਆ ਗਈ ਤਿੰਨ ਨੰਬਰ ਤੇ, ਕਿੰਨੇ ਦਿਨ ਕੱਢਦੀ ਆ?
ਇੱਕ ਲੱਖ ਪੰਜ ਹਜ਼ਾਰ ਰੁਪਏ ਲੈਣ ਦੇਣਾ ਵੀਰੇ, ਪਹੁੰਚ ਕਰ ਦਾਂਗੇ ਅੰਮ੍ਰਿਤਸਰ ਤੱਕ।
ਇੱਕ ਪੰਜ ਚ।
ਉਧਰੋਂ ਆ ਹੁਣ ਮੰਡੀ ਗਏ ਸੀ, ਬਹੁਤ ਪਿਆਰ ਕਰਦੇ ਆ ਬਾਈ ਉਧਰ, ਧੰਨਵਾਦ ਸਾਰੇ ਭਰਾਵਾਂ ਦਾ ਜਿਹੜੇ ਵੀਰ ਉੱਥੇ ਆਪਾਂ ਜਾ ਕੇ ਆਏ ਆ।
ਠੀਕ ਆ ਗੱਲ।
ਤੇ ਬਹੁਤ ਵਧੀਆ ਵੱਛੀ ਆ ਬਾਈ, ਪਹੁੰਚ ਕਰ ਦਾਂਗੇ ਯਾਰ ਕਿਤੇ ਵੀ ਆਪਣੇ ਏਰੀਏ ਦੇ ਵਿੱਚ।
ਇੱਕ ਲੱਖ ਤੇ ਪੰਜ ਹਜ਼ਾਰ ਚ ਸੱਜਣੋ ਇਹਦੀ ਪਹੁੰਚ ਮਿਲ ਜੂ ਤੁਹਾਨੂੰ, ਜਿੱਥੇ ਮਰਜ਼ੀ ਕਰਾ ਲਿਓ, ਕਿਉਂਕਿ ਅੰਮ੍ਰਿਤਸਰ ਤੋਂ ਗਾਹਾਂ ਤਾਂ ਬਾਰਡਰ ਆ ਜਾਂਦਾ, ਦੇਸ਼ ਹੀ ਮੁੱਕ ਜਾਂਦਾ।
ਟੌਪ ਦੀ ਵੱਛੀ ਆ ਗੁਰੀ ਵੀਰੇ, ਪਹਿਲਾਂ ਅੱਜ ਤੋਂ ਮੰਨ ਕੇ ਨਲੇ ਵੀ ਇਹ ਗਰਮੀ ਨਹੀਂ ਮੰਨੂਗੀ, ਆਪ ਇਹ ਡੈਨਮਾਰਕ ਦੀ ਆ ਗਈ।
ਠੀਕ ਆ ਗੱਲ। ਆਪ ਆ ਗਈ ਡੈਨਮਾਰਕ ਦੀ ਤੇ ਦਿਨ ਕਿੰਨੇ ਕੱਢਦੀ ਆ?
ਹਾਂ, ਦਿਨ ਹਫਤੇ ਦੀ ਕੱਚੀ ਆ, ਲੇਵਾ ਬਹੁਤ ਸੋਹਣੇ ਅੱਡਰ ਦੀ ਆ, ਮੁੱਠੀ ਮੁੱਠੀ ਦਾ ਥਣ ਆ, ਸਾਈਜ਼ ਵੱਡੇ ਸਾਈਜ਼ ਦੀ ਆ, ਕੋਈ ਵੀ ਗਾਂ ਮੀਡੀਅਮ ਸਾਈਜ਼ ਦੀ ਨਹੀਂ।
ਠੀਕ ਆ ਗੱਲ। ਕੱਦ ਮਿਲਣਗੇ ਫੁੱਲ ਵੱਡੇ ਤੇ ਬਾਡੀ ਦੀਆਂ ਮਿਲਣਗੀਆਂ ਫੁੱਲ ਚੌੜੀਆਂ।
ਬੈੜਾਂ ਵੀ ਟੌਪ ਹੀ ਮਿਲੇ ਆ, ਕੋਈ ਬੈੜ ਇਦਾਂ ਦੀ ਨਹੀਂ ਹੈਗੀ ਵੀ ਪੱਚੀ ਕਿਲੋ ਤੋਂ ਨੀਚੇ ਵਾਲੀ ਹੋਊਗੀ।
ਐਂਡ ਤੋਂ ਐਂਡ ਹੋਈ ਜਾਊਗਾ ਸਿਸਟਮ।
ਹਾਂ ਹਾਂ,
ਅੱਜ ਹਰੇਕ ਪ੍ਰਕਾਰ ਦਾ ਪਸ਼ੂ ਦਿਖਾ ਦੂੰਗਾ ਤੁਹਾਨੂੰ, ਗਾਵਾਂ ਚਲਾ ਲਈਏ ਤੇ ਮੱਝਾਂ ਚਲਾ ਲਈਏ। ਇੱਥੋਂ ਦਿਖਾ ਦੇ ਗਰੀ ਕੇਰਾਂ ਹੋਰ ਵੀ ਆਰਡਰ ਐਨ ਚੌੜਾ ਆਰਡਰ ਰੱਖੂਗੀ ਨਾਲ ਲੱਗਵਾ ਕੇਰਾਂ।
ਬਹੁਤ ਚੰਗੀ ਆ ਬਾਈ, ਜਿਹੜਾ ਲਊਗਾ ਵੀਰ ਮੁੱਲ ਮੋੜੂਗੀ। ਹਾਂ, ਜੇ ਕਿਸੇ ਨੇ ਨਹੀਂ ਪਹੁੰਚ ਕਰਾਉਣੀ ਤਾਂ ਬਾਈ ਉਹ ਜਿਹਾ ਮਤਲਬ ਪੰਜ ਸੱਤ ਹਜ਼ਾਰ ਆਪਾਂ ਛੱਡ ਦਿਆਂਗੇ, ਕਈ ਵਾਰ ਨੇੜੇ ਦਾ ਵੀਰ ਹੁੰਦਾ ਕੋਈ ਨਾ।
ਹਾਂਜੀ ਠੀਕ ਆ ਗੱਲ। ਓਏ ਆਹ ਦਿਖਾਈ ਗਰੀ, ਓਏ ਮੈਂ ਦੀਂਦਾ ਇੱਧਰਲੇ ਪਾਸੇ, ਆਹ ਦਿਖਾ ਦੇ। ਇਹ ਬਾਲੀ ਵੱਡੀ ਲੱਗਦੀ ਯਾਰ,
ਹਾਂ ਬਾਈ, ਦੂਜਾ ਸੂਆ ਤੇ ਪੱਚੀ ਦਿਨਾਂ ਇਹਦੇ ਕਰਮ ਵਾਲੀ ਦੇ ਪਏ ਆ।
ਘੋੜੀ ਜਿੱਡੀ ਆ ਨਾ, ਆ ਨੌਕਰੀ ਘੋੜੀ ਜਿੱਡੀ ਇਹ ਆ।
ਹਾਂ, ਬਹੁਤ ਵੱਡੀ ਵੱਛੀ ਆ ਬਾਈ, ਤੇ ਤਿਆਰ ਹੋ ਕੇ ਤਾਂ ਉਦਾਂ ਦਾ ਜਾਨਵਰ ਆ। ਤੇ ਅੱਜ ਵਾਲਾ ਰੇਟ ਇਹਦਾ ਬਹੁਤ ਵਧੀਆ ਵੀਰੇ, ਇੱਕ ਲੱਖ ਤੇ ਪੈਂਤੀ ਹਜ਼ਾਰ ਦਾ ਬੱਚਾ ਦੇ ਦਾਂਗੇ।
ਸੂਆ
ਦੂਜਾ ਸੂਆ ਸੂਗੀ, ਪਿੱਛੋਂ ਅੱਡਰ ਦੀ ਕੁਆਲਿਟੀ ਦਿਖਾ ਦੀ, ਬਰੀਡ ਵਾਲੇ ਪੱਖ ਤੋਂ ਕਿਸੇ ਪਾਸੇ ਨਹੀਂ, ਕੱਲੀ ਆਊਗੀ ਪਿਕਅਪ 'ਚ ਬਾਈ।
ਲੰਬੀ ਦਿਖਾਈ ਇੱਥੋਂ ਉਸਤਾਦ, ਲੰਬੀ ਲੰਬੀ ਵੀ ਦਿਖਾ ਦੇ, ਬਾਲੀ ਡਬਲ ਆ ਯਾਰ। ਜਿਹੜੇ ਹਿਸਾਬ ਨਾਲ ਇਹਦਾ ਕੱਦ ਆ ਉਹ ਹਿਸਾਬ ਨਾਲ ਲੈਗ ਸਕੋਰ ਬੜਾ ਮਜ਼ਬੂਤ ਆ ਇਹਦਾ।
ਹਾਂ, ਇਹਦੀ ਪਹੁੰਚ ਹੋਣੀ ਨਹੀਂ ਬਾਈ, ਕੋਈ ਵੀ ਵੀਰ ਕਈ ਵਾਰ ਉਦਾਂ ਦੀ ਗੱਲ ਹੋ ਜਾਂਦੀ ਆ ਨਾ ਵੀ ਨਜ਼ਦੀਕ ਹੋ ਜੂਗੀ, ਜੇ ਕੋਈ ਵੀ ਜ਼ਿਆਦਾ ਦੂਰ ਨਹੀਂ ਹੋਣਾ ਕੰਮ, ਨਹੀਂ ਜਾਣੀ ਵੀਰੇ।
ਠੀਕ ਆ ਗੱਲ। ਅੰਮ੍ਰਿਤਸਰ ਨਹੀਂ ਜਾਣੀ, ਇੱਥੋਂ ਦਿਖਾ ਕਰੀ ਓਏ, ਤਾਂ ਕਈ ਲੱਖ ਦਾ ਵਿਕਣ ਵਾਲਾ ਆਈਟਮ ਹੈ।
ਨਹੀਂ ਅੱਗੇ ਬਾਈ ਦੋ ਦੋ ਦੀ ਆਪਾਂ ਨੇ ਆਪ ਵੀ ਲਈਆਂ ਨਾ ਆਹ ਚੀਜ਼ਾਂ ਦੇਖ, ਜਿੱਦਣ ਇਹ ਤਿਆਰ ਹੋਈ, ਪਰ ਰੇਟ ਇਹ ਕੱਚੀ ਕੱਚੀ ਵਾਲਾ, ਹੁਣ ਆਪਾਂ ਵੀਹ ਦਿਨ ਤਿਆਰ ਕਰ ਲਈ, ਇਹ ਬੇਮੁੱਲੀ ਵੱਛੀ ਜਿੱਦਣ ਤਿਆਰ ਹੋਈ ਫੱਟੇ ਪੱਟ ਦੇਣੇ ਆ ਲੇਵੇ ਵਾਲੇ ਨੇ।
ਠੀਕ ਆ, ਚੰਗੇ ਨਫੇ ਦੇਣ ਵਾਲੀਆਂ ਆਈਟਮਾਂ ਨੇ।
ਹਾਂ,
ਆ ਗਈ ਚਾਰ ਨੰਬਰ ਤੇ, ਤੇ ਪੰਜ ਨੰਬਰ ਤੇ ਇੱਕ ਮੱਝ ਬੰਨ ਰੱਖੀ ਆ
ਇੱਧਰ ਦਿਖਾ ਦਿੰਨੇ ਆ ਝੋਟੀ ਕਰਮ ਵਾਲੀ, ਦੋਂਦੀ ਆ ਗੁਰੀ ਵੀਰੇ।
ਧੋਰ ਚੋਬਰਾ ਖੋਲ ਕੇ, ਦੋ ਦੰਦ, ਉਹ ਦੋ ਦੰਦ ਵੱਡੀਏ ਵਾਲੀ ਆ ਗੈਰੀ ਓਏ, ਮਾਰ ਕੈਮਰਾ ਇਹਦੇ ਸਮਾਰ
ਹਾਂ ਬਾਈ, ਆਪਣੇ ਕੋਲੇ ਮੱਝਾਂ ਨੇ ਜਿੰਨੀਆਂ ਵੀ, ਕਈ ਵਾਰ ਵੀਰ ਦੇਖ ਰੇਟ ਤਾਂ ਹੈਗੇ ਨੇ ਉਦਾਂ ਦੇ ਗੁਰੀ, ਪਰ ਹੁਣ ਆਪਾਂ ਸਿਸਟਮ ਚੇਂਜ ਕਰਤਾ ਵੀ ਆਪਾਂ ਮੱਝ ਦੁੱਧ ਤੋਲ ਕੇ ਦੇ ਦਿਆ ਕਰਾਂਗੇ, ਵੀ ਰੇਟ ਤਾਂ ਹੁਣ ਆਪਾਂ ਵੀ ਲਾ ਕੇ ਆਇਆ ਕਰਾਂਗੇ ਵੀਹ ਵੀਹ ਕਿਲੋ ਦੁੱਧ ਨਾਰਮਲ, ਜਿਹੜਾ ਵੀਰ ਮਰਜ਼ੀ ਚੱਕ ਕੇ ਕੰਡਾ ਬਾਲਟੀ ਆ ਜੇ।
ਉਹ। ਠੀਕ ਆ ਗੱਲ, ਠੀਕ ਆ ਗੱਲ। ਓਏ ਆ ਆ ਦਿਖਾ ਗੈਰੀ ਓਏ, ਬਾਲੀ ਵੱਡੀ ਆ ਓਏ, ਦੋ ਦੰਦ ਚ ਬਾਲੀ ਵੱਡਾ ਜਗਾੜ ਆ ਸਿਸਟਮ ਇਹਦਾ।
ਅਠਾਰਾਂ ਹੌਲੀ ਤੋਰੀ ਪੁੱਤ, ਹੌਲੀ ਤਿਲਕ ਨਾ ਜਾਵੇ। ਪ੍ਰਮਾਤਮਾ ਦੀ ਉਮਰ ਲੰਬੀ ਰੱਖੇ ਗੁਰੀ, ਬੇਮੁੱਲਾ ਜਾਨਵਰ।
ਐਡੀ ਦੋ ਦੰਦ ਝੋਟੀ ਪਹਿਲੀ ਵਾਰੀ ਦੇਖ ਰਿਹਾ ਜ਼ਿੰਦਗੀ 'ਚ ਜਿਹੜਾ ਸਿਸਟਮ ਇਹਦੇ ਲੱਗਿਆ ਹੋਇਆ। ਥਣ ਦਾ ਸਾਈਜ਼, ਆਰਡਰ ਕੁਆਲਿਟੀ
ਇਹਦਾ ਮੇਲਾ ਲੰਘ ਗਿਆ, ਬੱਲਾ ਮੰਡੀ ਲੰਘ ਗਈ ਕਿਤੇ ਪਹਿਲਾਂ ਬਾਈ ਇਦਾਂ ਦੇ ਤਿਆਰ ਜਾਨਵਰ ਹੁੰਦਾ ਤੂੰ ਦੇਖ।
ਤੇ ਸਿੰਗ ਵਾਲੇ ਪੱਖ ਤੋਂ ਵੀ ਜਮਾਂ ਹੀ ਬੰਦ ਸਿੰਗ ਦੀ ਆ। ਅੱਗੇ ਤਾਂ ਮੈਂ ਤੁਹਾਨੂੰ ਕਹਿਣਾ ਹੁੰਦਾ ਵੀ ਸਾਰਾ ਪਿੰਡ ਦੇਖਣ ਆਊਗਾ, ਹੁਣ ਤੁਹਾਨੂੰ ਮੈਂ ਆਖੂੰਗਾ ਵੀ ਆਲੇ ਦਾਲੇ ਪਿੰਡ ਵਾਲੇ ਵੀ ਦੇਖਣ ਆਉਣਗੇ ਜਿਹਨੂੰ ਪਤਾ ਲੱਗ ਗਿਆ ਆਹ ਆਈਟਮ।
ਬਿਲਕੁਲ ਬਾਈ, ਬਹੁਤ ਵਧੀਆ ਜਾਨਵਰ ਆ ਵਿਚਾਰਾ, ਪਰਮਾਤਮਾ ਦੀ ਉਮਰ ਲੰਬੀ ਰੱਖੇ ਕਰਮ ਵਾਲੀ ਦੀ ਬਾਈ।
ਇੱਧਰ ਨੂੰ ਤੋਰ ਚੋਬਰਾ ਇਹਨੂੰ ਧੁੱਪ ਜੀ ਚ ਤੋਰ ਦੇ ਤੋਰ ਦੇ ਤੋਰ ਦੇ, ਸੂਈ ਹੋਈ ਆ।
ਗੱਭਣ ਆ ਬਾਈ, ਹਲੇ ਕਿੱਥੇ ਹਫਤਾ ਪਿਆ ਕਰਮ ਵਾਲੀ ਦਾ।
ਅੱਛਾ ਕਮਾਲ ਆ, ਇੱਥੋਂ ਬਾਲੀ ਡਬਲ ਆ ਯਾਰ, ਸੱਚੀਓ ਦੋ ਦੰਦ ਆ।
ਨਹੀਂ ਬਹੁਤ ਵਧੀਆ ਓਰੀਜਨਲ ਬਾਈ ਯਾਰ, ਤੈਨੂੰ ਦੱਸਦੀ ਨਹੀਂ ਮੂੰਹ ਦਿਖਾਈ ਜਾਂਦਾ, ਮੂੰਹ ਦਿਖਾ ਦੇ ਪੁੱਤ, ਰੋਕ ਲੈ ਪੁੱਤ, ਰੋਕ ਲੈ, ਡਰ ਨਾ ਜਾਵੇ।
ਰੋਕੀ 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 ਰੋਕੀ, ਆ ਰੋਕਦੀ ਨਹੀਂ ਉਦਾਂ।
ਕਿਆ ਪਿਆਰਾ ਥਣ ਲੱਗਿਆ ਦੇਖ।
ਸਿੰਗ ਆ ਗਿਆ ਬਿਲਕੁਲ ਬੰਦ ਤੇ ਸੁਭਾਅ ਦੀ ਆ ਗਈ ਠੰਡੀ ਸੀਲ ਜਮਾ ਤੇ ਆ ਗਈ ਫੁੱਲ ਡਬਲ। ਲੈ ਚੱਲ ਇਹਨੂੰ। ਤੇ ਥਣ ਵੀ ਐ ਮੰਨ ਲਓ ਵੀ ਪੂਰੀ ਗਿੱਠ ਗਿੱਠ ਦੇ ਗੈਪ ਦੀ ਆ,
ਬਾਕੀ ਹੋਰ ਆ ਗੁਰੀ, ਆਪਣੀ ਸ਼ੁਰੂ ਸ਼ੁਰੂ ਤੋਂ ਆਦਤ ਆ, ਦੇਖ ਇੰਨੇ ਸਾਲ ਹੋ ਗਏ ਤੈਨੂੰ ਵੀਡੀਓ ਬਣਾਉਂਦੇ ਨੂੰ, ਆਪਣੇ ਕੋਲੇ ਚਾਹੇ ਪੰਜ ਲੱਖ ਦਾ ਜਾਨਵਰ ਆ, ਚਾਹੇ ਆਪਣੇ ਕੋਲੇ ਚਾਲੀ ਹਜ਼ਾਰ ਦਾ ਜਾਨਵਰ ਆ, ਰੇਟ ਆਪਣੇ ਵੀਡੀਓ 'ਚ ਹੋਣਗੇ ਹਰ ਜਾਨਵਰ ਦੇ।
ਪਰ ਆ ਤਾਂ ਬਾਲੀ ਜ਼ਿਆਦੇ।
ਨਹੀਂ ਬਹੁਤ ਵੀਰੇ, ਬੰਦਾ ਜਿਹੜੇ ਵੀਰ ਨੇ ਕਦੇ ਸ਼ੌਂਕ ਨਹੀਂ ਨਾ ਰੱਖਿਆ ਜਾਨਵਰ ਰੱਖਣ ਦਾ, ਜੋ ਆ ਜੇ ਉਹ ਵੀ ਕਹੂਗਾ ਯਾਰ ਰੱਖ ਹੀ ਲੈਂਦੇ ਆ।
ਇਹਨੂੰ ਕਹਿ ਸਕਦੇ ਆ ਯਾਰ ਆਪਾਂ, ਜਿਵੇਂ ਆਪਾਂ ਕਹਿ ਨਹੀਂ ਦਿੰਦੇ ਅਕਸਰ ਵੀ ਪੰਜ ਸਟਾਰ ਆਈਟਮ ਆ ਹਨਾ, ਉਹ ਪੰਜ ਸਟਾਰ ਆਈਟਮ ਆ ਇਹ।
ਹਾਂ, ਬਹੁਤ ਪਿਆਰਾ ਜਾਨਵਰ ਆ ਬਾਈ ਯਾਰ, ਮੈਂ ਵੀ ਆਪਾਂ ਨੇ ਵੀ ਨਹੀਂ ਲਈ ਬਾਈ ਕਦੇ ਇਦਾਂ ਜਾਨਵਰ। ਨਾੜਾਂ ਦੇਖ ਲੇਵੇ ਦੇ ਪੜਾਕੇ ਕੱਢਦੇ ਨੇ ਜਿੱਦਣ ਬੱਚਾ ਦਿੱਤਾ ਕਰਮ ਵਾਲੀ ਨੇ ਦੇਖ।
ਕਿੰਨੇ ਕੁ ਦਿਨ ਕੱਢ ਸਕਦੀ ਆ?
ਬਾਈ ਦੱਸਿਆ ਹਫਤਾ ਸੂ ਚਾਹੇ ਅੱਜ ਪਵੇ।
ਠੀਕ ਆ ਗੱਲ।
ਹਾਂ
ਤੇ ਡਬਲ ਵਾਲੀ ਆ ਗਈ ਯਾਰ ਹਨਾ, ਇਹ ਪਰੇ ਹੋਣ ਨੂੰ ਜੀ ਨਹੀਂ ਕਰਦਾ ਉਹ।
ਹਾਂ ਬਾਈ ਹਾਂ, ਬਹੁਤ ਪਿਆਰਾ ਜਾਨਵਰ, ਮੂੰਹ ਮਾ ਦੇਖ ਕੁਆਲਿਟੀ ਕਰਮ ਵਾਲੀ ਦੀ।
ਤੇ ਸਿੰਗ ਵੀ ਬੰਦ ਆ ਗਿਆ ਬਿਲਕੁਲ ਤੇ ਉਦਾਂ ਵੀ ਨਰਮਾ ਸੁਭਾਅ ਚ ਤੇ ਵੱਡੀ ਬੁੱਡੀ ਵਾਲਾ ਤੇ ਇਹਦਾ ਕੋਈ ਅੰਤ ਨਹੀਂ ਹੈਗਾ।
ਬਾਕੀ ਹੋਰ ਆ, ਚਵਾਈ ਇੰਨੀ ਕੁ ਪੋਲੀ ਆਪਾਂ ਪਾਸ ਕਰਕੇ ਲਈ ਆ, ਬਿਲਕੁਲ ਸੌਫਟ।
ਪੈਸੇ ਇਹਦੇ ਕਿੰਨੇ ਲਵਾਂਗੇ?
ਪੈਸੇ ਬਾਈ ਗੱਬਣ ਗੱਬਣ ਵਾਲਾ ਰੇਟ ਸਾਢੇ ਤਿੰਨ ਲੱਖ ਰੁਪਏ ਲੈਣ ਦੇ,
ਸਾਢੇ ਤਿੰਨ ਲੱਖ। ਹਰਿਆਣੇ 'ਚ ਦਸ ਲੱਖ ਜ਼ਰੂਰ ਮੰਗਣਗੇ
ਦਸ ਮੰਗਣਗੇ ਬਾਈ। ਜਿਹੜਾ ਵੀਰ ਵਿੱਚ ਕਹਿਣਗੇ ਸਾਢੇ ਤਿੰਨ ਵੀ ਵਿੱਚ ਕਹਿਣਗੇ ਵੀ ਸਾਢੇ ਤਿੰਨ ਮੰਗ ਲਿਆ, ਬਹੁਤ ਤਰ੍ਹਾਂ ਦੇ ਨੇ ਹਰਿਆਣੇ ਬਾਗ ਜੇ ਸਾਢੇ ਦਸ ਲੱਖ ਰੁਪਇਆ, ਗਿਆਰਾਂ ਲੱਖ ਇਦਾਂ ਦੀ ਕੱਟੀ ਦਾ ਮੰਗਦੇ ਆ।
ਉਹਦਾ ਹੁਣ। ਹਾਂ ਹੋਈ ਹੋਈ ਉਰਲੇ ਬੰਨੇ ਇੱਥੋਂ ਦਿਖਾਈ ਗਰੀ, ਨਾਲੇ ਤਾਂ ਸਿੰਗ ਦਿਖਾ ਦੇ, ਫੇਸ ਕੁਆਲਿਟੀ ਤੇ ਨਾਲੇ ਬਾਡੀ, ਨਾਲੇ ਪਛਾਣ ਤੋਂ ਆਰਡਰ ਕੁਆਲਿਟੀ ਦਿਖਾ ਦਿਓ। ਤੁਸੀਂ ਮੈਨੂੰ ਕਮੈਂਟ ਕਰਕੇ ਐਂ ਦੱਸ ਦਿਓ ਵੀ ਇਹ 'ਚ ਘਾਟ ਕਿੱਥੋਂ, ਕੀ ਘਾਟ ਆ।
ਬਸ ਮੇਨ ਰੌਲਾ ਤੇ ਇੱਥੇ ਆ ਵੀ ਦੱਸ ਦੇ।
ਪੰਜਾਹ ਹਜ਼ਾਰ ਛਡਾ ਦੂੰ ਤੋਂ ਉਹਦੀ ਮੈਂ, ਉਹਦੀ ਪੰਜਾਹ ਕਹਿ ਦੂੰਗਾ ਪ੍ਰਦੀਪ ਵੀ ਪੰਜਾਹ ਡਾ ਦੇ ਚ ਆਹ ਘਾਟ ਹੈ।
ਹਾਂ ਹਾਂ ਯਾਰ ਗਿਆਰਾਂ ਲੱਖ, ਪੰਦਰਾਂ ਲੱਖ, ਪੱਚੀ ਲੱਖ ਐ ਮੰਗਦੇ ਨੇ ਬਾਈ ਇਦਾਂ ਦੀਆਂ ਕੱਟੀਆਂ ਦਾ। ਗੋਰਖਪੁਰ ਜਾਂਡਲੀ ਕੋਲ ਪਿੰਡ ਦੀ ਝੋਟੀ ਆ ਬਾਈ ਇਹ।
ਠੀਕ ਆ ਗੱਲ।
ਚੱਲ ਪੁੱਤ ਇੱਧਰ ਹਟ,
ਇੱਥੋਂ ਦਿਖਾ ਦੀ ਆਰਡਰ ਗਰੀ ਜਮਾ ਐਂ ਦਿਖਾਈ ਦੇ, ਇੱਥੋਂ ਦਿਖਾ ਦੇ, ਇਹ ਰਿਕਾਰਡ ਤੋੜੂਗੀ ਸਾਰੇ ਦੋ ਦੰਦ ਚ।
ਨਾਲ ਪੁੱਤ ਇੱਧਰ ਹਟ। ਹਾਂ
ਤੇ ਹੁਣ ਆ ਜਾ ਅਗਲੇ ਬੰਨੇ ਗਾਵਾਂ ਤੇ ਫੇਰ ਆ ਜਾ।
ਇਹ ਬਾਈ ਬੋਲੇ ਚੋਂ ਖਾਲੀ ਆ, ਸੂਆ ਦੂਜਾ ਹੈਗਾ ਤੇ ਨਾਰਮਲ ਦੁੱਧ ਪੱਚੀ ਕਿਲੋ ਦੁੱਧ ਜਿਹੜਾ ਵੀਰ ਮਰਜ਼ੀ ਮੰਨ ਕੇ ਇਹਨੂੰ ਲੈ ਲੇ, ਤੇ ਵੈਸੇ ਇਹ ਦੁੱਧ ਦੇ ਦੂਗੀ ਤੀਹ ਕਿਲੋ ਦੁੱਧ ਤੱਕ।
ਸੂਆ। ਠੀਕ ਆ ਜੀ।
ਸਾਰੀ ਬੋਲੇ ਚੋਂ ਖਾਲੀ ਆ।
ਬੌਲੇ ਚ ਬਾਈ ਕਹਿੰਦਾ ਸਾਫ ਆ ਤੇ ਚਮਕ ਚਮਕ ਵਾਲੀ ਆ, ਲਾਤ ਨਹੀਂ ਰੱਖਿਆ ਕੁਛ ਦੇ।
ਨਹੀਂ ਨਹੀਂ ਕੁਛ ਵੀ ਨਹੀਂ ਲਾਇਆ
ਨਹੀਂ ਠੀਕ ਆ ਗਰੀ ਓਏ, ਓਕੇ ਆ ਕੰਮ। ਮਾਗੇ ਤੇ ਵਪਾਰੀ ਤੇ ਤੇਲ ਤੂੰ
ਨਹੀਂ, ਚਮਕੀ ਇੰਨੀ ਆ ਵੀ ਕਈ ਵਾਰ ਆਪਾਂ ਲਾ ਦਿੰਦੇ ਨੇ, ਵੈਸੇ ਤੇ ਕੁਛ ਨਹੀਂ ਲੱਗਿਆ ਹੋਇਆ। ਤੇ ਚਵਾਈ ਵੀ ਬਹੁਤ ਵਧੀਆ ਬਾਈ।
ਕੱਦ ਇਹਦਾ ਵੀ ਫੁੱਲ ਵੱਡਾ ਆ ਗਿਆ।
ਹਾਂ ਫੁੱਲ ਸਾਈਜ਼ ਬਾਈ।
ਆਰਡਰ ਵਾਲੇ ਪੱਖ ਤੋਂ ਗੁਲਾਬੀ ਥਣਾ ਚ ਆ ਗਈ।
ਇਹਦੀ ਬਾਈ ਪਹੁੰਚ ਕਰ ਦਾਂਗੇ ਇੱਕ ਲੱਖ ਤੇ ਦਸ ਹਜ਼ਾਰ ਰੁਪਏ ਦੀ ਵੱਛੀ ਦੀ।
ਇੱਕ ਲੱਖ ਤੇ ਦਸ ਚ ਬਾਈ ਕਹਿੰਦਾ ਪਹੁੰਚ ਕਰ ਦਾਂਗੇ। ਸੁਭਾਅ ਦੀ ਆ ਗਈ ਠੰਡੀ ਸੀਲ, ਵਗਿਆ ਆ ਜਾ ਗਹਿਰੀ ਫਟਾਫਟ ਮਾਲ ਵਾਲਾ। ਇਹਦੀ ਕੀ ਗੱਲਬਾਤ ਆ?
ਅੱਗੇ ਬਾਈ ਜਿਹੜੀ ਇਹ ਵੈੜ ਆ ਗਈ, ਇਹ ਵੈੜ ਆ ਬਾਈ ਜੀ ਚਾਰ ਮਹੀਨੇ ਦੀ ਚੈੱਕ ਬਾਅਦ ਦੁੱਧੋਂ ਆਪਾਂ ਇਹ ਡਰਾਈ ਵਾਂਗੂ ਕਰਤੀ, ਕਾਫੀ ਦਿਨ ਹੋ ਗਿਆ ਇਹਨੂੰ ਵੀ ਅੱਗੇ ਜਿਵੇਂ ਅੱਗੇ ਕਿਸੇ ਨੇ ਤਿਆਰ ਕਰਨੇ ਨੇ ਜਾਨਵਰ, ਉਦਾਂ ਦੇ ਇਹ ਟੌਪ ਦੇ ਬੱਚੇ ਆ ਗਏ।
ਠੀਕ ਆ ਜੀ, ਤਿਆਰ ਕਰਨੇ ਆ। ਹਾਂਜੀ, ਸੂਆ
ਸੂਆ ਦੂਜਾ ਸੂਗੀ ਬਾਈ, ਹਾਂ, ਇਹ ਵਧੀਆ ਜਾਨਵਰ ਨੇ ਬਈ, ਪੈਂਤੀ ਚਾਲੀ ਕਿਲੋ ਵਾਲੇ ਜਿਹੜੇ ਵੀਰ ਸ਼ੌਕੀਨ, ਅਗਲਾ ਕਹਿੰਦਾ ਚੱਲ ਯਾਰ ਅੱਗੇ ਜਾ ਕੇ ਆਪਾਂ ਤਿਆਰ ਕਰ ਲਾਂਗੇ।
ਫੁੱਲ ਵੱਡੀ ਆ ਗਈ ਤੇ ਆ ਆ ਗਈ ਫੁੱਲ ਵੱਡੀ, ਇੱਥੋਂ ਦਿਖਾ ਦੀ ਗਰੀ ਫੁੱਲ ਵੱਡਾ ਮਾਲ ਹੀ ਦਿਖਾਊਂਗਾ ਤੁਹਾਨੂੰ, ਪਤਾ ਲੱਗਦਾ ਰਹੂਗਾ, ਨਾਲ ਖੜੂੰਗਾ ਜਦੋਂ।
ਸਾਰੀਆਂ ਫੁੱਲ ਵੱਡੀਆਂ ਬਾਈ, ਕੋਈ ਨਾਰਮਲ ਹੈ ਹੀ ਨਹੀਂ ਆਪਣੇ ਕੋਲੇ।
ਇਹਦਾ ਜੋੜੇ ਹੀ ਦੱਸਾਂਗੇ ਭਾ।
ਨਹੀਂ ਬਾਈ, ਇਹ ਪੰਜ ਛੇ ਜਾਨਵਰ ਇਕੱਠੇ ਆ, ਅੱਗੇ ਵੀ ਦਿਖਾ ਦਾਂਗੇ।
ਠੀਕ,
ਜੇ ਉਦਾਂ ਦਾ ਕੋਈ ਲਊਗਾ, ਆਪਾਂ ਉਦਾਂ ਦਾ ਰੇਟ ਆਪਣੇ ਨਾਲ ਫੋਨ ਤੇ ਗੱਲ ਕਰ ਸਕਦਾ।
ਹਾਂਜੀ। ਆਈ ਦੀ ਕੀ ਗੱਲਬਾਤ ਹੈ?
ਵੈਸੇ ਵੀ ਇਹ ਹੈ, ਜੇ ਕੋਈ ਕਹੇ ਪੈਂਹਠ ਸੱਤਰ ਵਾਲੀ ਰੇਂਜ 'ਚ ਹੈ ਕੋਈ ਨਹੀਂ, ਲੱਖ ਦੇ ਪਲੱਸ ਵਾਲੀ ਹੋਈ ਆ।
ਠੀਕ ਹੈ ਜੀ, ਠੀਕ ਹੈ ਗੱਲ। ਆ
ਵੀ ਇਹ ਜੋੜਾ ਆਇਆ ਹੋਇਆ, ਜੋੜਾ ਲਿਆ ਸੀ ਆਪਾਂ ਨੇ ਦੋ ਲੱਖ ਸੱਤ ਹਜ਼ਾਰ ਦਾ, ਇੱਕ ਇਹਦੇ ਨਾਲ ਬੱਚੀ ਹੋਰ ਆ।
ਇਹਦੀ ਕੀ ਗੱਲਬਾਤ ਹੈ?
ਇਹ ਬਾਈ ਜੀ ਇੱਕ ਦਸ ਦੀ ਦੇ ਦਿਆਂਗੇ, ਪਹੁੰਚ ਹੋ ਜਾਣੀ ਆ ਬਾਈ।
ਗੱਭਣ
ਉਹ ਜਿਹੜੀ ਜਵਾਨ ਕੀਤੀ ਆ ਪਹਿਲਾਂ ਆਪਾਂ ਇੱਕ ਬੱਚੀ ਵੱਡੀ ਨੂੰ ਛੱਡ ਕੇ
ਇਹਦੀ
ਇੱਕ ਦਸ ਜੀ।
ਕਿੰਨੇ ਦਿਨ ਕੱਢਦੀ ਹੈ?
ਇਹਦੇ ਵੀ ਬਾਈ ਪਿਆ ਹਲੇ ਸੋਲਾਂ ਸਤਾਰਾਂ ਦਿਨ ਪਿਆ ਦੁੱਧ, ਤੀਹ ਕਿਲੋ ਵਾਲੀ ਬੱਚਾ, ਬਰੀਡ ਕੁਆਲਿਟੀ ਵਾਲੇ ਪੱਖ ਤੋਂ ਸਾਰੀਆਂ ਟਿੱਪ ਟੌਪ ਨੇ। ਅੱਗੋਂ ਦੇਖ ਲੈ ਫੇਸ ਕੁਆਲਿਟੀ ਵਗੈਰਾ।
ਤੇ ਹੁਣ ਗਹਿਰੀ ਜਰਸੀ ਤੇ ਮਾਰੇ ਇਹਦੇ ਜਿੱਡੀ ਆ ਓਏ, ਐਚ ਐਫ ਜਿੱਡੀ ਆ, ਐਚ ਐਫ ਜਿੱਡੀ ਆ ਗਈ।
ਨਗੀਨਾ ਬਾਈ, ਨਗੀਨਾ ਜਰਸੀ ਦਾ। ਹਾਂ, ਨਗੀਨਾ ਬਾਈ ਜਰਸੀ ਦਾ ਟੌਪ ਦਾ। ਗੁਰੀ ਵੀਰੇ ਪੱਚੀ ਤੋਂ ਛੱਬੀ ਕਿਲੋ ਦੁੱਧ ਦਿੱਤਾ ਹੋਇਆਗਾ ਤੇ ਸੂਆ ਦੂਜਾ ਸੂਗੀ, ਜਿੱਥੇ ਵੀ ਮਰਜ਼ੀ ਵਗ ਜਾ ਵੀਰੇ, ਜੈਨੂਅਨ ਚੀਜ਼ ਆ।
ਸੂਆ
ਚਮਕ ਦਮਕ ਕਿਸੇ ਜਾਨਵਰ ਦੇ ਵੀ ਨਹੀਂ ਲੱਗਾ ਤੇਲ ਤੂਲ,
ਚਮਕ ਗਹਿਰੀ ਇਹ ਚ ਵੀ ਫੁੱਲ ਆ,
ਅਸਲ ਬਰੀਡ ਵਾਲੇ ਬੱਚਾ ਅੱਗੇ ਬੱਚੇ ਲੈਣ ਵਾਲਾ।
ਪਿਓਰ ਆਈਟਮ ਆ, ਫੁੱਲ ਵੱਡੀ ਮਜ਼ਬੂਤ ਸਟਰਕਚਰ ਦੀ ਆ।
ਬਾਹਰ ਕੱਢ ਦਿੰਦੇ, ਕੱਢ ਪਤੋਰੇ ਨੂੰ
ਨਾੜਾਂ ਨੂੜਾਂ ਦਿਖਾਈ ਯਾਰ ਇਹਦੀਆਂ ਇੱਥੋਂ। ਆਹ ਆ ਚੀਜ਼ਾਂ ਆ, ਸੁਭਾਅ ਦੀ ਵੀ ਠੰਡੀ ਆ ਨਾ। ਤੋਰ ਚੋਬਰਾ ਖੋਲ ਕੇ, ਤੋਰ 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 ਜਰਸੀ ਤੋਰ ਕੇ, ਐਕਟਿਵ ਰਹਿ ਮਾੜਾ ਆ।
ਬਾਹਰ ਕੱਢ ਦੇ ਪੁੱਤ।
ਜਾਨਵਰ ਵੱਡੀ ਗਿਣਤੀ ਚ ਨੇ। ਉਧਰ ਮਾਰੀ ਗਰੀ ਕੈਮਰਾ, ਇੱਥੋਂ
ਹੂੰ
ਇੱਥੋਂ ਵਿਊ ਕਰਕੇ ਦਿਖਾ ਦੇ ਸਾਰੇ, ਹੋ ਤੱਕ ਮੱਝਾਂ ਦਿਖਾਊਂਗਾ ਤੁਹਾਨੂੰ ਮੈਂ। ਤੇ ਹੁਣ ਮਾਰਦੇ ਜਰਸੀ ਦੇ ਵੱਛੀ ਤੇ ਅਗਲੇ ਬੰਨਿਓ ਦਿਖਾ ਦੇ। ਆਰਡਰ ਪਹੁੰਚ ਕੇ ਤਿਲਕਣਾ ਥੋੜੀ, ਤਾਂ ਕਰਕੇ ਘੱਟ ਤੋਰੂੰਗਾ ਮੈਂ।
ਤਿਲਕਣਾ ਪਤਾ ਬਹੁਤ ਹੌਲੀ ਹੌਲੀ ਤੋਰੀ।
ਇਹਦਾ ਸੂਆ ਕਿਹੜਾ ਪ੍ਰਦੀਪ? ਦੂਜਾ।
ਦੂਜਾ ਸੂਆ ਬਾਈ, ਜਿਹੜਾ ਵੀਰ ਮਰਜ਼ੀ ਲੈ, ਪੱਚੀ ਛੱਬੀ ਕਿਲੋ ਦੁੱਧ ਨੇ ਕਰਮ ਵਾਲੀ ਨੇ ਨਾਰਮਲ ਦੇਈ ਜਾਣਾ ਬਾਈ, ਹਫਤਾ ਕੁ ਲਊਗੀ ਸਾਰਾ ਜਾਨਵਰ, ਕੋਈ ਦੋ ਤਿੰਨ ਕੁ ਵੜਾ ਨੇ ਉਹ ਦੂਜੀਆਂ ਜਿਹੜੀਆਂ।
ਕਿੰਨੇ ਦਿਨ ਪੈਂਡਿੰਗ ਨੇ ਫਿਲਹਾਲ? ਠੀਕ ਆ ਗੱਲ, ਇੱਕ ਹਫ਼ਤੇ ਦੇ ਏੜ ਗੇੜਾ।
ਹਾਂ, ਵਧੀਆ ਵੱਛੀ ਆ ਗੁਰੀ, ਜਿਹਦੇ ਅੱਗੇ ਜਾਊਗੀ। ਚਲੋ ਵੀ ਅਗਲਾ ਹਰ ਬੰਦਾ ਦੁੱਧ ਖਾਤਰ ਵੀਰੇ ਪੈਸੇ ਨੂੰ ਵੇਸਟ ਕਰਦਾ, ਪਰ ਵੀ ਸਮਾਂ ਇਦਾਂ ਦਾ ਆ ਗਿਆ ਬਾਈ, ਆਪਾਂ ਹਰ ਬੰਦੇ ਕਿਤੋਂ ਮਰਜ਼ੀ ਆਪਾਂ ਜਾਨਵਰ ਖਰੀਦਦੇ ਆਂ ਵੀ ਬਰੀਡ ਵਾਲੇ ਐਨੀਮਲ ਖਰੀਦੋ ਯਾਰ ਬਾਈ, ਮੁੱਲ ਮੋੜੂਗੀ।
ਠੀਕ ਹੈ, ਇਹ ਮੁੱਲ ਮੋੜ ਦੂ।
ਆਉਣ ਵਾਲਾ ਟਾਈਮ ਆ ਜਿਹੜਾ ਬਰੀਡ ਬਿਨਾਂ ਵੀਰੇ ਕੋਈ ਨਹੀਂ ਪੁੱਛਦਾ, ਕਿਤੋਂ ਮਰਜ਼ੀ ਖਰੀਦ ਲਓ।
ਠੀਕ ਠੀਕ ਆ ਗੱਲ। ਫੇ ਫੇਸ ਕੁਆਲਿਟੀ ਕਰਦੇ ਇਧਰਲੇ ਬੰਨੇ ਬਾਈ, ਫੇਸ ਕੁਆਲਿਟੀ।
ਦੇਖ ਅਗਲੇ ਨੇ ਖਰੀਦਣਾ ਤਾਂ ਹੁਣ ਜਿਹੜੇ ਆਪਣੇ ਗਾਹਕ ਨੇ ਗੁਰੀ ਵੀਰੇ, ਪਰਸਨਲ ਗਾਹਕ ਨੇ, ਦਸ ਦਸ ਸਾਲ ਤੋਂ ਜੁੜੇ ਹੋਏ ਨੇ, ਉਹ ਮੰਨ ਲਾ ਆਪਣੇ ਕੋਲ ਹੀ ਜਾਨਵਰ ਜਿੱਥੋਂ ਅਗਲੇ ਨੇ ਖਰੀਦਣਾ ਉੱਥੋਂ ਹੀ ਖਰੀਦਣਾ।
ਹਾਂਜੀ, ਠੀਕ ਆ ਗੱਲ,
ਬਹੁਤ ਵਧੀਆ ਜਾਨਵਰ ਆ ਗੁਰੀ ਵੀਰੇ, ਮੈਂ ਜੇ ਤਾਂ ਮੰਨ ਕੇ ਇੱਕ ਲੱਖ ਤੇ ਤਿੰਨ ਹਜ਼ਾਰ ਰੁਪਏ ਦੀ ਦੀ ਪਹੁੰਚ ਕਰ ਦਾਂਗੇ।
ਠੀਕ ਆ ਗੱਲ। ਇੱਕ ਲੱਖ ਤੇ ਤਿੰਨ ਹਜ਼ਾਰ ਰੁਪਏ,
ਜੇ ਨਹੀਂ ਪਹੁੰਚ ਕਰਾ ਕਰਨੀ ਤਾਂ ਮੰਨ ਲਾ ਵੀਰੇ ਪਚਾਨਵੇਂ ਹਜ਼ਾਰ ਰੁਪਏ ਜਿਹੜਾ ਵੀਰ ਮਰਜ਼ੀ ਦੇ ਜੀ।
ਪਚਾਨਵੇਂ ਦੀ ਦੇ ਦਾਂਗੇ।
ਹਾਂ, ਬਿਨਾਂ ਪਹੁੰਚ ਤੋਂ,
ਹਫਤੇ ਦੇ ਏੜ ਗੇੜ ਕੱਢਦੀ ਆ, ਕੱਦ ਵਿੱਡ ਵੀ ਚੰਗਾ ਰੱਖਦੀ ਆ ਤੇ ਕੁਆਲਿਟੀ ਵਾਲੇ ਪੱਖ ਤੋਂ ਵੀ ਟਿੱਪ ਟੌਪ ਆ ਗਈ ਜਮਾ।
ਪਹੁੰਚ ਤੋਂ ਬਿਨਾਂ। ਮੈਂ ਕਿਹਾ ਬਾਈ ਜਿਹੜੀ ਦੇਵਾਂਗੇ ਨਗਮਾ ਹੀ ਦੇਵਾਂਗੇ, ਦੂਜੀ ਨਹੀਂ ਦਿੰਦੇ।
ਤੇ ਹੁਣ ਮਾਰ ਗਰੀ ਆਏ ਤੇ ਓਏ ਸ਼ਾਹ ਕਾਲੀ ਤੇ।
ਇਹ ਵੀ ਡੈਨਮਾਰਕ ਦੇ ਸੀਮਨ ਦੀ ਆ ਬਾਈ, ਤੇ ਦੁੱਧ ਦਿੱਤਾ ਹੋਇਆ ਨੇ ਸਤਾਈ ਅਠਾਈ ਕਰਮ ਵਾਲੀ ਨੇ, ਦੂਜਾ ਸੂਆ। ਬਾਹਰ ਕੱਢ ਦੇ ਪੁੱਤੇ ਨੂੰ, ਕੱਢ ਦੇ ਬਾਹਰ, ਕੱਢ ਦੇ ਨੂੰ ਕਾਨੂੰ।
ਕਿੰਨੇ ਦਿਨ ਕੱਢਦੀ ਆ ਬਾਈ? ਕਿੰਨੇ ਕੁ ਦਿਨ ਕੱਢਦੀ ਆ ਇਹ?
ਇਹ ਬਾਈ ਲਊਗੀ ਹਫਤਾ, ਹਫਤੇ ਹਫਤੇ ਦੀਆਂ ਕੱਚੀਆਂ ਬਾਈ, ਦੋ ਤਿੰਨ ਵਹਿੜਾਂ ਨੇ ਦਸ ਕੁ ਦਿਨਾਂ ਦੀਆਂ ਕੱਚੀਆਂ, ਬਾਕੀ ਸਾਰੇ ਹਫਤੇ ਦੀ ਕੱਚੀਆਂ।
ਠੀਕ ਆ ਗੱਲ।
ਤੇ ਥੋੜਾ ਜਿਹਾ ਗੁਰੀ ਉਹ ਆ ਨਾ, ਲਾਈਟ ਨਹੀਂ ਹੁਣ ਵਜ੍ਹਾ ਕਰਕੇ ਥੋੜਾ ਜਿਹਾ ਜਾਨਵਰ ਹੋਰ ਆ, ਨਹੀਂ ਤਾਂ ਤੈਨੂੰ ਪਤਾ ਜਾਨਵਰ ਦੁੱਗਣਾ ਲੱਗਦਾ ਵੀਰੇ।
ਸਹੀ ਗੱਲ ਆ, ਥੋੜਾ ਗਰਮੀ 'ਚ ਪਰੇਸ਼ਾਨੀ ਲਾਈਟ ਕਰਕੇ ਹੋ ਜਾਂਦੀ ਹੈ।
ਹੂੰ
ਤੋਰ ਚੋਬਰਾ ਖੁੱਲ ਕੇ। ਸੂਆ ਦੂਜਾ ਸੂੰਦੀ ਆ ਤੇ ਦਿਨ ਕਿੰਨੇ?
ਬਹੁਤ ਚੰਗਾ ਜਾਨਵਰ ਆ ਗੁਰੀ, ਜਿੱਦਣ ਤਿਆਰ ਹੋਈ ਜਿਵੇਂ ਆਪਾਂ ਕਹਿੰਦੇ ਆ ਵੀ ਭੂੰਗਾ ਲਾਤਾ ਉਹ ਲੇਵਾ ਲਾਊਗੀ ਕਰਮ ਵਾਲੀ। ਚੱਲ ਪੁੱਤ।
ਠੀਕ ਆ ਗੱਲ, ਭੂੰਗੇ ਲਾ ਦੂਗੀ ਥੱਲਿਓਂ।
ਹਾਂ ਵੀ ਵਧੀਆ ਜਾਨਵਰ ਬਾਈ, ਦੇਖ ਜਿਹੜੀ ਬਣਨ ਵਾਲੀ ਉਹੀ ਬਣੂਗੀ, ਦੂਜੀ ਕਿੱਥੋਂ ਬਣੂਗੀ।
ਠੀਕ ਆ ਗੱਲ।
ਇੱਕ ਦੋ ਬਾਈਆਂ ਦੇ ਮੈਨੂੰ ਫੋਨ ਆਏ ਨੇ, ਕਹਿੰਦਾ ਬਾਈ ਜਿਵੇਂ ਤੁਹਾਡੇ ਕੋਲੇ ਗਾਈਆਂ ਦੇ ਏਡੇ ਏਡੇ ਲੇਵੇ ਹੁੰਦੇ ਨੇ, ਕਹਿੰਦਾ ਇਹਨਾਂ ਨੂੰ ਦਿੰਦੇ ਹੁੰਦੇ ਨੇ ਕੁਛ?
ਹਾਂਜੀ। ਹੂੰ।
ਮੈਂ ਕਿਹਾ ਭਰਾਵਾ ਜਿਹੜੀ ਬਰੀਡ ਵਾਲੀ ਆ ਉਹੀ ਬਣੂਗੀ।
ਅੱਛਾ, ਠੀਕ ਆ ਗੱਲ।
ਜੇ ਤੂੰ ਕਵੇਂ ਵੀ ਕ੍ਰਾਸ ਨੂੰ ਹੁਣ ਤੀਹ ਕਿਲੋ ਵਾਲਾ ਲੇਵਾ ਬਣਾ ਜੂ, ਕਿੱਥੋਂ ਬਣਾ ਜੂ?
ਉਹਨੂੰ ਚਾਹੇ ਤੂੰ ਪੰਜ ਲੀਟਰ ਪਿਆ ਦੀ ਕਾਸੇ ਦਾ, ਤਾਂ ਵੀ ਨਹੀਂ ਬਣਾਉਂਦੀ।
ਹਾਂ ਬਿਲਕੁਲ ਬਿਲਕੁਲ, ਵਧੀਆ ਗਾਂ ਬਾਈ।
ਜਿਹੜੀ ਨਸਲ ਹੈ, ਨਸਲ ਨਹੀਂ ਕੰਮ ਕਰਨਾ।
ਤੇ ਬਾਕੀ ਇਹਦਾ ਵਾਜਬ ਰੇਟ ਬਾਈ ਨੱਬੇ ਹਜ਼ਾਰ ਰੁਪਏ ਵੱਛੀ ਦਾ ਰੇਟ ਆਗਾ।
ਲੈ ਲਾਂਗੇ ਨੱਬੇ।
ਹਾਂ ਹਾਂ ਨੱਬੇ ਹਜ਼ਾਰ ਰੁਪਏ ਲੈ ਲਓ
ਇੱਥੋਂ ਮੋੜ ਲਾ ਚੋਬਰਾ, ਦਿਨ ਜ਼ਰੂਰ ਕੱਢਦੀ ਆ ਹਜੇ ਹਨਾ।
ਬਾਈ, ਦਿਨ ਦਸ ਬਾਰਾਂ ਦਿਨ ਲਊਗੀ, ਬਾਕੀ ਤਿਆਰ ਸੋਹਣੀ ਹੋ ਜੂ ਬਾਈ।
ਹਾਂ, ਦਸ ਦਸ ਬਾਰਾਂ ਦਿਨ ਦੀ ਕੱਚੀ ਆ।
ਭੱਜੂਗੀ ਭੱਜੂਗੀ ਇੱਧਰ
ਉਹ ਇੱਧਰ ਹੌਲੀ ਜੇ ਤੁਰਦੀ ਦੀ ਨਾ, ਅੰਦਰ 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 ਦੀ ਖਿੱਚ ਕਰਦੀ ਆ, ਅੰਦਰ ਦੀ ਖਿੱਚ ਕਰਦੀ ਆ।
ਇੱਧਰ ਬਾਈ ਘੋੜੇ ਇੱਧਰ ਕਰ ਡਰਦੀਆਂ ਹੁੰਦੀਆਂ ਨੇ ਨਾ। ਲੈ ਜਾ ਹੌਲੀ ਲੈ ਜੀ ਪੁੱਤ,
ਆ ਗਈ ਫੁੱਲ ਵੱਡੀ, ਆਰਡਰ ਵੀ ਸੋਹਣਾ ਰੱਖੂਗੀ ਤੇ ਆ ਗਈ ਬਲੈਕ ਕਲਰ ਦੀ, ਇਹ ਤਾਂ ਸਭ ਤੋਂ ਅਲੱਗ ਹੀ ਚਮਕੂਗੀ ਤੁਹਾਨੂੰ ਖੜੀ ਵੀ।
ਨਾਗ ਵਰਗੀ ਆ।
ਆ ਇਹਦਾ ਰੇਟ ਕੀ ਦੱਸਿਆ?
ਨੱਬੇ ਹਜ਼ਾਰ ਰੁਪਏ ਬਾਈ।
ਇਹ ਬਾਈ ਕਹਿੰਦਾ ਦੇ ਦਾਂਗੇ ਨੱਬੇ ਹਜ਼ਾਰ ਦੀ।
ਬਾਈ ਯਾਰ ਗੁਰੀ ਹਲਕੀ ਤੋਂ ਹਲਕੀ ਗਾਂ ਸੱਤਰ ਹਜ਼ਾਰ ਰੁਪਏ ਦੀ ਹੋਈ ਪਈ ਆ ਬਾਈ ਯਾਰ।
ਤੇ ਹੁਣ ਮਾਰ ਗਰੀ ਹੈ ਤੇ ਕੈਮਰਾ, ਥਣਾਂ ਦਾ ਸਾਈਜ਼ ਦਿਖਾਈ ਇਹਦਾ ਪਹਿਲਾਂ।
ਸਾਰੀਆਂ ਗਾਵਾਂ ਹੱਥੀਂ ਚਵਾਈ ਵਾਲੀ ਨੇ, ਮਸ਼ੀਨ ਵਾਲੀਆਂ ਵੀ ਨੇ ਬਾਈ।
ਮੱਝ ਨਾਲ ਦੀ ਲੱਗਿਆ, ਲੈ ਇੱਥੋਂ ਦਿਖਾ।
ਇਹਨੇ ਦਿੱਤਾ ਗੁਰੀ ਬਾਈ ਛੱਬੀ ਸਤਾਈ ਕਿਲੋ ਦੁੱਧ ਵੱਛੀ ਨੇ, ਪਲੂਨ ਨੇ, ਦੂਜੇ ਸੂ ਬਾਈ।
ਸੂਆ ਬਾਈ ਇਹਦਾ? ਸੂਆ ਦੂਜਾ, ਸ਼ਾਈਨਿੰਗ ਏਜ ਵੀ ਫੁੱਲਾ।
ਟੌਪ ਨੇ, ਕਿਸੇ ਗਾਂ ਦੇ ਕੁਝ ਨਹੀਂ ਲੱਗਿਆ ਹੋਇਆ, ਅਗਲਾ ਕਹਿ ਦੂਗਾ ਵੀ ਇੰਨੀ ਚਮਕਦਾ ਹੋਊਗਾ।
ਨਹੀਂ, ਮੈਂ ਕਿਹਾ ਚੈੱਕ ਕਰ ਲਈਏ, ਕਈ ਵਾਰੀ ਚੈੱਕ ਕਰਨਾ ਜ਼ਰੂਰੀ ਹੈ।
ਹਾਂ ਪਲੀਆਂ ਹੋਈਆਂ ਨੇ ਬਾਈ, ਦਾਣੇ ਤੇ ਦਾਣੇ ਤੇ ਪਲੀਆਂ ਹੋਈਆਂ ਨੇ।
ਇਹਦੇ ਪੈਸੇ ਪ੍ਰਦੀਪ?
ਇਹ ਬਾਈ ਯਾਰ ਬਸ ਲੈਣ ਦੇਣ ਵਾਲਾ ਰੇਟ ਇਹਦਾ ਸਵਾ ਲੱਖ ਰੁਪਇਆ ਲੈ ਲਾਂਗੇ ਬਾਈ।
ਇੱਕ ਲੱਖ ਤੇ ਪੱਚੀ ਹਜ਼ਾਰ ਕਹਿ ਲਈਏ ਪੰਜਾਬੀ ਦੇ ਵਿੱਚ।
ਹਾਂ ਵੀ ਬਾਕੀ ਬਾਈ ਟਿੱਪ ਟੌਪ ਨੇ, ਇਹਦੇ ਹੁਣ ਬਾਹਰ ਜੇ ਕੱਢਣੇ ਤਾਂ ਕੱਢ ਦਿੰਨੇ ਆ। ਤੇ
ਇਹਦਾ ਇੱਥੇ ਹੀ ਚਮਕੂ।
ਇਧਰੋਂ ਦੇਖ ਲੈ ਨਾੜਾਂ ਨੂੜਾਂ ਲੇਵੇ ਤੇ ਹੋਰ ਬਰੀਡ ਕੁਆਲਿਟੀ ਬਹੁਤ ਆ।
ਦਿਖਾ ਗਿਆ ਜੀ। ਇੱਥੋਂ ਨਾੜਾਂ ਦਿਖਾ ਕੇ ਪਛਾਣ ਹੋ ਕੇ ਫੇਸ ਵਾਲੇ ਪੱਖ ਤੋਂ ਦਿਖਾ ਦੀ, ਬਾਡੀ ਸਟਰਕਚਰ ਦਿਖਾ ਦੀ ਸਾਰਾ, ਤੇ ਫਿਰ ਬੈਕ ਵਾਲੇ ਪੱਖ ਤੋਂ ਆ ਗੋਲਾ ਵੀ ਦਿਖਾ ਦੀ ਇਹਦਾ, ਕਿੱਡਾ ਚੰਗਾ ਲੱਗਿਆ। ਇਵੇਂ ਆਹ ਗੋਲੇ ਦੀ ਗੱਲ ਕਰ ਲਈ ਆਪਾਂ। ਤੇ ਹੁਣ ਆ ਜਾ ਅਗਲੇ ਨੰਬਰ ਵਾਲੀ, ਫੇਸ ਤੋਂ ਲੱਗ ਜਾ ਮਾਰਨ ਕੈਮਰਾ।
ਦੋ ਦੰਦ ਬੱਚਾ ਬਾਈ, ਦੋ ਦੰਦ ਬੱਚਾ ਬਾਈ।
ਦੋ ਦੰਦ, ਪੈਸੇ ਕਿਸੇ ਗੱਲ ਤੋਂ ਮੰਗਦਾ ਇਹ ਸੱਜਣਾ, ਦਿਖਾ ਤੂੰ। ਦੋ ਦੰਦ ਕੇ ਕਿੰਨੇ ਦਿਨ ਪੈਂਡਿੰਗ ਨੇ?
ਇਹ ਨਹੀਂ ਹੁੰਦਾ ਗੁਰੀ ਵੀ ਆਪਾਂ ਮੂਹਰੇ ਚਾਰ ਕ ਵਧੀਆ ਹੀ ਦਿਖਾਤੀਆਂ, ਐਂਡ ਤੇ ਜਾ ਕੇ ਕਵਾੜ ਖੜਾ ਹੋਊਗਾ, ਇੱਕ ਤੋਂ ਇੱਕ ਹੀ ਮਿਲੂਗੀ।
ਸਿੱਧੂ ਮੂਸੇ ਵਾਲੇ ਦੇ ਗਾਣੇ ਜਿਵੇਂ।
ਹਾਂ ਬਾਕੀ ਹੋਰ ਆ ਬਾਈ, ਇਹਦੇ ਬੱਚੀ ਦੇ ਪੰਦਰਾਂ ਦਿਨਾਂ ਦੀ ਕੱਚੀ ਆ, ਵੀ ਜਿਹਦੇ ਵੀ ਜਾਊਗੀ ਚੀਜ਼ ਆ ਇੱਕ ਤਰ੍ਹਾਂ ਦਾ, ਇਧਰੋਂ ਬਰੀਡ ਕੁਆਲਿਟੀ ਦੇ।
ਠੀਕ ਹੈ ਜੀ। ਅੱਜ ਜਿਵੇਂ ਲੋਕ ਕਹਿੰਦੇ ਨੇ ਵੀ ਮੂਸੇ ਵਾਲੇ ਦਾ ਨਾ, ਕਹਿੰਦੇ ਇੱਕ ਅੰਤਰਾ ਟੌਪ, ਅਗਲਾ ਉਦੋਂ ਟੌਪ, ਅਗਲਾ ਉਦੋਂ ਟੌਪ ਚੱਲਦਾ।
ਹੁਣ ਬਹੁਤ ਬਾਈ ਪਤਾ ਕੀ ਆ ਗੁਰੀ, ਪਤਾ ਗੱਲ ਕੀ ਆ, ਇਹ ਇਹ ਸਾਰੀਆਂ ਗੱਲਾਂ ਇਦਾਂ ਦੀਆਂ ਨੇ।
ਹਾਂਜੀ,
ਹੁਣ ਪਹਿਲਾਂ ਲੈਣ ਵੇਲੇ ਤਾਂ ਅਗਲਾ ਜਾਨਵਰ ਤੇ ਪੈਸੇ ਇਨਵੈਸਟ ਕਰਦਾ ਨਹੀਂ, ਉਦੋਂ ਤੱਕ ਲੈਂਦਾ ਸਾਨੂੰ ਫਲਾਣੇ ਥਾਂ ਤੋਂ ਸਸਤੀ ਮਿਲ ਗਈ।
ਠੀਕ ਆ ਗੱਲ,
ਬਹੁਤ ਤਰ੍ਹਾਂ ਦੇ ਹੁਣ ਫੋਨ ਆਉਂਦੇ ਨੇ ਬਾਈ ਸਾਡੇ ਨਾਲ ਫਲਾਣੇ ਨੇ ਐਂ ਕਰਤਾ, ਸਾਡੇ ਨਾਲ ਢਿਮਕਾ ਕਰਤਾ। ਬਾਈ ਜਦੋਂ ਆਪਾਂ ਚੀਜ਼ ਖਰੀਦਦੇ ਆ, ਆਪਾਂ ਪਹਿਲਾਂ ਵੀ ਗੱਲ ਕੀਤੀ ਕਿਤੋਂ ਮਰਜ਼ੀ ਖਰੀਦ ਲਾ, ਵੀ ਬਰੀਡ ਵਾਲੀ ਖਰੀਦੇਗਾ ਬਾਈ ਉਹ ਤੈਨੂੰ ਇੱਕ ਮਿੰਟ ਇਹੀ ਵੱਛੀ ਆ ਬਾਈ।
ਬਿਲਕੁਲ
ਹੁਣ ਇਹ ਵੱਛੀ ਤੋਂ ਚਾਹੇ ਨਾਰਮਲ ਦੁੱਧ ਜਮਾਂ ਅਣਜਾਣ ਤੋਂ ਅਣਜਾਣ ਬੰਦਾ ਤੋਂ ਪੱਚੀ ਕਿਲੋ ਦੁੱਧ ਲੈ ਲੂਗਾ।
ਉਹੀ ਗੱਲ ਆ ਸੱਜਣੋਂ, ਕਹਿੰਦਾ ਵੀ ਮਹਿੰਗਾ ਰੋਵੇ ਇੱਕ ਵਾਰ, ਸਸਤਾ ਰੋਵੇ ਬਾਰ-ਬਾਰ। ਬਾਕੀ ਧਿਆਨ ਤੁਸੀਂ ਰੱਖਣਾ ਹੁੰਦਾ ਜਦੋਂ ਖਰੀਦਦਾਰੀ ਕਰਨੀ ਹੁੰਦੀ ਆ।
ਬਿਲਕੁਲ ਬਾਈ, ਤਸੱਲੀ ਕਰਕੇ ਖਰੀਦੋ ਆਪਾਂ ਤਾਂ ਕਹਿੰਦੇ ਆ ਬਾਈ।
ਆਪਣਾ ਕੰਮ ਹੁੰਦਾ ਤੁਹਾਨੂੰ ਹਰੇਕ ਕਿਸਮ ਦਾ ਪਸ਼ੂ ਦਿਖਾਉਣਾ।
ਹੁਣ ਇਦਾਂ ਦੇ ਜਾਨਵਰ ਆ, ਬਰੀਡ ਵਾਲੇ ਜਾਨਵਰ ਨੇ, ਇਹ ਨਿਕਲਦੇ ਨਹੀਂ ਬਾਈ, ਚਾਹੇ ਚਾਰ ਚਾਰ ਸੂਏ ਰੱਖ ਲਓ।
ਪੈਸੇ ਦੇ
ਇਹਦਾ ਬਾਈ ਸਵਾ ਲੱਖ ਰੁਪਏ ਦੀ ਵੱਛੀ ਦੇਵਾਂ।
ਇਹ ਬਾਈ ਕਹਿੰਦਾ ਸਵਾ ਦੀ, ਇੱਥੋਂ ਆਈ ਘੁੰਮ ਜਾ ਕਰੀ ਫੇਸ ਤੋਂ ਇਹਦੇ ਨਿਗਾਹ ਮਾਰਨਾ।
ਇਹ ਬੈੜ ਆ ਗਈ ਗੁਰੀ, ਜਿਹੜੀ ਆਪਾਂ ਪਹਿਲਾਂ ਕੱਚੀ ਦਿਖਾਈ ਸੀ ਚਾਰ ਮਹੀਨੇ ਦੀ ਗੱਭਣ। ਇਹ ਵੱਛੀ ਬਾਈ ਪੰਜ ਦੀ ਕੰਪਲੀਟ ਹੋ ਕੇ ਛੇਵਾਂ ਸਟਾਰਟ ਆ।
ਹਾਂਜੀ
ਨੀਚੋਂ ਦੁੱਧੋਂ ਡਰਾਈ ਆਪਾਂ ਕਰੀ ਆਪ ਤੇ ਨੀਚੋਂ ਗੂੰਦ ਮਾਰਦੀ ਆ।
ਠੀਕ ਹੈ,
ਦੁੱਧ ਮੰਨ ਕੇ ਉਹ ਵੱਛੀ ਦਊਗੀ ਪੈਂਤੀ ਕਿਲੋ ਦੁੱਧ, ਇਹ ਚੱਲੂ ਬਿਆਲੀ ਤਰਤਾਲੀ ਕਿਲੋ ਦੁੱਧ ਤੇ। ਜਿਹੜਾ ਵੀਰ ਮਰਜ਼ੀ ਲੈ ਜੇ, ਮੈਂ ਅੱਗੇ ਜਾ ਕੇ ਆਪਦੀ ਕੇਅਰ ਕਰਨੀ।
ਠੀਕ ਆ ਗੱਲ,
ਹੁਣ ਤਿਆਰੀ ਤੇ ਬਾਈ ਇਦਾਂ ਦੀ ਦੋ ਲੱਖ ਤੋਂ ਘੱਟ ਮਿਲਦੀ।
ਠੀਕ ਆ ਗੱਲ।
ਇਹ ਦੋ ਲੱਖ ਸੱਤ ਹਜ਼ਾਰ ਦਾ ਜੋੜਾ ਲਿਆ, ਜੇ ਕੋਈ ਲੈਣ ਦਾ ਚਾਹਵਾਨ ਹੋਇਆ ਤਾਂ ਮੰਨ ਲਾ ਦੋ ਸਤਾਰਾਂ ਦਾ ਜੋੜਾ ਦੇ ਦੇ।
ਦੋ ਲੱਖ ਤੇ ਸਤਾਰਾਂ ਦਾ ਪੰਜ ਪੰਜ ਨਫੇ ਨਾਲ ਆਪਾਂ ਦੇ ਦਾਂਗੇ।
ਹਾਂ ਹਾਂ ਦੇ ਦੇਣ।
ਤੇ ਹੁਣ ਆ ਜਾ ਕਰੀ ਅਗਲੇ ਬੰਨੇ, ਮੇਰਾ ਖਿਆਲ ਇੱਥੋਂ ਕਰ ਲਈਏ ਕੰਮ ਸ਼ੁਰੂ।
ਇਹ ਇਹ ਵੇਚੀਆਂ ਹੋਈਆਂ ਬਾਈ ਤਿੰਨ ਝੋਟੀਆਂ, ਕਾਹਨੂੰ ਦਿਖਾਉਣੀਆਂ ਨੇ ਫਿਰ।
ਠੀਕ ਆ, ਆ ਜਾ ਆ ਜਾ ਅਗਲੇ ਬੰਨੇ ਆ ਜਾ, ਵੇਚਿਆ ਹੋਇਆ ਮਾਲ ਅਸੀਂ ਚਲਾ ਦੇ। ਜਿਵੇਂ ਆਹ ਖੜੀਆਂ ਨੇ ਮਈਆਂ ਅਗਲੇ ਬੰਨੇ।
ਇਹ ਬਾਈ ਸਾਰੀਆਂ ਝੋਟੀਆਂ ਆ ਗਈਆਂ, ਕੱਲੀ ਕੱਲੀ ਆਪਾਂ ਕਿਹੜੀ ਤੋਰ ਤੋਰ ਦਿਖਾਵਾਂਗੇ। ਮੰਨ ਲਾ ਵੀ ਇਹ ਸਾਰੀਆਂ ਝੋਟੀਆਂ ਜੇ ਕਿਸੇ ਵੀਰ ਨੇ ਆਪਣੇ ਕੋਲ ਆਇਆ ਮਾਲ ਕੱਲ, ਵੀ ਜੇ ਇਹ ਤੋਲ ਕੇ ਦੁੱਧ ਲੈਣਾ ਅਠਾਰਾਂ ਤੋਂ ਵੀਹ ਕਿਲੋ, ਅੱਜ ਤੋਂ ਚਾਰ ਦਿਨ ਨੂੰ ਜਿਹੜਾ ਵੀਰ ਮਰਜ਼ੀ ਆ ਜੇ।
ਠੀਕ ਹੈ ਗੱਲ, ਠੀਕ ਹੈ ਜੀ,
ਹੁਣ ਆਹ ਝੋਟੀਆਂ ਨੇ ਜਿਹੜੀਆਂ, ਇਹਨਾਂ ਥੱਲੇ ਇਸ ਟਾਈਮ ਪੰਦਰਾਂ ਪੰਦਰਾਂ ਸੋਲਾਂ ਸੋਲਾਂ ਕਿਲੋ ਦੁੱਧ ਨਾਰਮਲ ਤਿਆਰ ਆ।
ਠੀਕ ਆ ਗੱਲ, ਠੀਕ ਆ ਗੱਲ। ਪੰਦਰਾਂ ਤੋਂ ਸੋਲਾਂ ਕਿਲੋ ਹਾਜ਼ਰ ਹੈ ਤੇ ਐ ਮੰਨ ਲਓ ਵੀ ਚੰਗੀ ਨਸਲ ਦੀਆਂ ਨੇ ਸਾਰੀਆਂ, ਉਹ ਤੁਹਾਨੂੰ ਦਿਖ ਰਹੀਆਂ ਨੇ।
ਹਾਂ, ਅਗ ਐ ਨਹੀਂ, ਇਧਰੋਂ ਦੇਖ ਅਗਾੜੀ ਅਗਾੜੀ ਗੂੜੀ ਹੋਰ, ਪਰ ਵੀ ਰੇਟ ਵੀ ਚੰਗੇ ਨੇ ਬਾਈ।
ਠੀਕ ਆ ਗੱਲ।
ਹਾਂ, ਇਹਦੇ ਥੱਲੇ ਵੀਹ ਕਿਲੋ ਵੀਰੇ ਤਿਆਰ ਆ,
ਤੇ ਗਾਰੀ ਜਿਵੇਂ ਆ ਮੱਝ ਆ ਆ ਮੱਝ ਦਿਖਾ ਨੀ, ਆ ਮੱਝ ਦਿਖਾ ਯਾਰ, ਬਰੀਕ ਬਰੂਕ ਦਿਖਾ, ਜਾਤ ਕਿੰਨੀ ਚੰਗੀ ਆ ਗਈ ਕੁਆਲਿਟੀ।
ਵੀਹ ਕਿਲੋ ਤਿਆਰ ਆ ਬਾਈ।
ਤੇ ਆ ਮੈਂ ਇਹਦੀ ਗੱਲ ਕਰ ਲਈ, ਕੱਲੀ ਕੱਲੀ ਮੋਟੀਆਂ ਮੋਟੀਆਂ ਦਿਖਾ ਦੇ ਖੜੀਆਂ।
ਇਹਦੇ ਥੱਲੇ ਵੀਹ ਕਿਲੋ ਦੁੱਧ ਹੁਣ ਤਿਆਰ ਆ ਉਹਦੇ ਥੱਲੇ, ਤੇ ਇਹਨਾਂ ਥੱਲੇ ਪੰਦਰਾਂ ਸੋਲਾਂ ਕਿਲੋ ਤੋਂ ਘੱਟ ਕਿਸੇ ਥੱਲੇ ਹੈ ਨਹੀਂ ਗੁਰੀ।
ਠੀਕ ਆ ਗੱਲ। ਆਹ ਆ ਜਾ ਆ ਜਾ, ਮੋਟਾ ਮੋਟਾ ਲਿਆ ਕੈਮਰਾ। ਉਹ ਆ ਕਿੱਡੀ ਆ ਗਈ ਓਏ, ਮਾਰੀ ਕੈਮਰਾ ਇਹਦੇ ਫੁੱਲ ਡਬਲ ਹੀ ਨੇ ਕੇਸ ਆ। ਨਾਲੇ ਸਿੰਗ ਦਿਖਾ, ਜਮਾ ਪਤਲਾ ਸਿੰਗ ਆ, ਬੰਦ ਸਿੰਗ ਦੀ ਆ।
ਬਾਈ ਯਾਰ ਟਿੱਪ ਟੋਗੇ ਤਾਂ ਹੀ ਤਾਂ ਆਪਾਂ ਕੱਲੀ ਕੱਲੀ ਹੁਣ ਕਿੱਥੋਂ ਕਰਾਂਗੇ ਨਾ,
ਓਏ ਆ ਆ ਤਾਂ ਕਢਾ ਦੇ ਯਾਰ ਬਾਹਰੇ ਕਹਿ ਕੇ ਆ ਜਾ, ਆ ਤਾਂ ਕੱਢ ਦੇ ਬਾਹਰੇ, ਇਹਦਾ ਜੀ ਆ ਕਰਦਾ ਦਿਖਾਉਣ ਨੂੰ ਵੀ ਤੋੜ ਕੇ ਤੋੜ ਕੇ ਦਿਖਾ, ਦੋ ਤਿੰਨ ਤੋੜ ਦਿਆਂਗੇ।
ਕਢਾ ਦੇਣੇ ਆਹ ਕੱਢ ਦੇ ਬਾਈ ਬਾਹਰ ਯਾਰ, ਬਾਹ ਅੱਗੇ ਹੋਰ ਹੈਗੀਆਂ ਨੇ ਬਾਹਰ ਕੱਢਣ ਵਾਲੀਆਂ, ਤੋੜ ਦਾਂਗੇ।
ਤੋਰ ਚੋਬਰਾ, ਨਾਲ ਤੈਨੂੰ ਵੱਡੀ ਬੁੱਢੀ ਦਿਖਾ ਦੀ ਕਹਿ ਕਿੱਡੀ ਆ, ਟਰੱਕ ਜਿੱਡੀ ਮੱਝ ਆ, ਰੇਲ ਦੇ ਡੱਬੇ ਜਿੱਡੀ ਕਹਿ ਲਈ ਆਪਾਂ।
ਚੱਲ ਪੁੱਤ ਚੱਲ। ਇਹ ਮੈਂ ਥੱਲੇ ਅਠਾਰਾਂ ਕਿਲੋ ਦੁੱਧ ਆ, ਆਹ ਝੋਟੀ ਥੱਲੇ ਹੁਣ ਵੀਹ ਕਿਲੋ ਦੁੱਧ ਆ, ਇਹਦੇ ਥੱਲੇ ਵੀਹ ਕਿਲੋ ਦੁੱਧ ਕੰਡੇ ਵਾਲਾ।
ਇਹਦਾ ਤਾਂ ਹੱਕ ਆ ਯਾਰ ਬਾਈ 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 ਤੇਈ ਕਿੱਲੋ ਮਿਲਦਾ ਜਿਹੜੇ ਹਿਸਾਬ ਨਾਲ ਇਹਦਾ ਸਿਸਟਮ ਆ।
ਹੌਲੀ ਹੌਲੀ ਸ਼ਾਮ ਨੂੰ ਦੇਖੀ ਬਾਈ ਕੀ ਬੋਲਤੀ ਹੈ
ਇੱਥੋਂ ਦਿਖਾ ਦੇ ਇਹਦਾ ਆਰਡਰ, ਮੇਰਾ ਖਿਆਲ ਆ ਫੁੱਟ ਵਾਂਗੂ ਚੌੜਾ ਹੋ ਜੂ।
ਇਹ, ਸ਼ਾਮ ਕੋ ਬੋਲਤੀ ਹੈ ਗੁਰੀ। ਨਹੀਂ ਬਹੁਤ ਕਰਮ, ਇਹ ਤਾਂ ਕੱਲ ਆਈਆਂ ਨਾ, ਜਦੋਂ ਹੁਣ ਰੈਸਟ ਰੁਸਟ ਕਰਕੇ ਚੱਲਣਗੀਆਂ।
ਐ ਐ ਐ ਨੂੰ ਘਮਾਓ ਪੰਡਤ ਜੀ, ਐ ਨੂੰ ਤੋਰੋ ਇਹਨੂੰ ਮੜੀ ਜੀ। ਇੱਥੋਂ ਦਿਖਾ ਦੀ ਗੈਰੀ ਸਮਾਰ ਕੇ ਕਰਕੇ ਵਿਊ, ਥਣਾ ਦਾ ਗੈਪ ਵੀ ਦਿਖਾ ਦੀ, ਜਾਤ ਨਸਲ।
ਨਾਲੇ ਐ ਇਹਨਾਂ ਦੇ ਕਿਹੜਾ ਬਿਊਟੀ ਪਾਰਲਰ ਕੀਤਾ ਕਰਮ ਵਾਲੀਆਂ ਦਾ।
ਇੱਥੋਂ ਐ ਨੂੰ ਤੋਰ, ਹੁਣ ਐ ਨੂੰ ਜਾਲ ਕਰਨੀ ਤੋਰ ਤੋਰ। ਹੁਣ ਹੋਰਾਂ ਨੂੰ ਲਿਆ, ਇੱਥੋਂ ਦਿਖਾ ਦੇਣ ਦੇ ਹਰੇਕ ਪਾਸੋਂ ਚੋਬਰ ਨੂੰ। ਲਿਆ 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 ਇੱਥੋਂ ਕੇਰਾਂ ਐ ਹੋਰ ਲੈ ਜਾ ਕਮਾ ਕੇ, ਮੈਨੂੰ ਪਤਾ ਇਹ ਮਹਿੰਗੇ ਮੁੱਲ ਦੀ ਮੱਝ ਆ, ਇਹਨੂੰ ਲੈ ਜਾ ਕੇਰਾਂ ਹੋਰ।
ਬਰੀਕ ਨੇ ਕੰਚ ਵਰਗੀਆਂ, ਸਿੰਘ ਮੁੜ
ਪੈਸੇ ਤੇ ਖਾਸੇ ਲੱਗਣਗੇ ਪਰ ਬਰੀਡਾਂ ਬਣਾ ਦੂਗੀ ਘਰੇ, ਜਿਹੜਾ ਭਰਾ ਲੈ ਗਿਆ ਮੋੜ ਲਿਆ।
ਬਾਈ ਯਾਰ ਜਿਹੜਾ ਵੀਰ ਐਂ ਕਹਿੰਦਾ ਨਾ ਵੀ ਮੈਂ ਮੱਝ ਲੈਣੀ ਆ ਅਠਾਰਾਂ ਤੋਂ ਵੀਹ ਕਿਲੋ ਵਾਲੀ, ਆਪਦਾ ਕੰਡਾ ਦੇ ਬਾਲਟੀ ਚੱਕ ਕੇ ਨਾਲ ਆ ਜਿਹੜੇ ਪੈਸੇ ਪਾ ਕੇ ਆ ਜੇ।
ਹਾਂਜੀ, ਚੱਲ ਬਾਲਟੀ ਤਾਂ ਆਪਾਂ ਦੇ ਦਾਂਗੇ, ਕੰਡਾ ਕੰਡਾ ਲਿਆਵੇ ਗੱਲਾਂ।
ਨਹੀਂ ਆਪਾਂ ਵੀ ਐਂ ਤਸੱਲੀ ਕਰ ਲਿਆ ਅਗਲਾ ਬਾਈ ਯਾਰ, ਜਦੋਂ ਅਗਲਾ ਪੈਸੇ ਲਾਉਂਦਾ ਇਹ ਗੱਲ ਮੰਨਦਾ ਵੀ ਆਪਾਂ ਅਗਲੇ ਦੇ ਯਾਰ ਆਪਾਂ ਆਪਾਂ ਵੀ ਤਾਂ ਅੱਗੋਂ ਪੈਸੇ ਲਾ ਕੇ ਲੈਂਦੇ, ਆਪਾਂ ਤਸੱਲੀ ਕਿੰਨੀ ਕਰਦੇ ਆ।
ਹਾਂ ਕੰਡਾ, ਠੀਕ ਹੈ ਗੱਲ।
ਚੱਲ ਬੇਟੇ ਚੱਲ।
ਜੇ ਨਮਾਈ ਹੁੰਦੀ ਤੇਲ ਤੱਪਾ ਲੱਗਿਆ ਹੁੰਦਾ ਨਾ, ਦੁੱਗਣਾ ਕੇਸ ਹੋ ਜਾਂਦਾ।
ਨਹੀਂ ਬਾਈ ਬਿਨਾਂ ਬਿਊਟੀ ਪਾਰਲਰ ਵਾਲੀਆਂ ਸਾਰੀਆਂ ਯਾਰ GuRi, ਬਾਡਿਓਂ ਲਾ ਕੇ ਜਿਹੜੇ ਮਰਜ਼ੀ ਚੋਲੇ। ਲੋਕ ਵਿੱਚ ਵੀਰ ਇਦਾਂ ਦੇ ਵੀ ਹੁੰਦੇ ਨੇ ਬਾਈ ਯਾਰ ਇੰਨਾ ਦੁੱਧ ਕਿਵੇਂ ਦੇ ਦੂ, ਇੱਥੇ ਤੈਨੂੰ ਅੱਗੇ ਦਿਖਾਉਣਾ ਵੀਹ ਵੀਹ ਕਿਲੋ ਦੁੱਧ ਹੁਣ ਤਿਆਰ ਚੱਕੀ ਫਿਰਦੀਆਂ।
ਇੱਧਰ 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 ਮਾਰੀ ਗਾਰੀ ਕੈਮਰਾ ਓਏ, ਇੱਧਰ ਕਮਾਈ ਆ ਆ ਪਏ ਨੇ ਐਡੇ ਐਡੇ, ਇੰਨਾ ਚ ਪਾਉਂਦੇ ਨੇ ਦੁੱਧ ਚੋ ਕੇ ਆ ਜਗਾੜ ਪਏ ਨੇ ਐਡੇ ਐਡੇ ਉਰੇ, ਉਹ ਪਤਲੇ ਜਿਹੇ ਮੂੰਹ ਵਾਲੀਆਂ ਬਾਲਟੀਆਂ 'ਚ ਨਹੀਂ ਪੈਂਦਾ।
ਹਾਂ ਬਾਈ ਹਾਂ, ਆ ਆ ਕੱਟੀ ਆ ਗਈ GuRi ਵੀਰੇ, ਹੁਣ ਸੋਲਾਂ ਕਿਲੋ ਦੁੱਧ ਜਮਾ ਤਿਆਰ ਆ। ਇੱਕ ਹੋਰ ਦੇਖ ਲੈ, ਇੱਕ ਤਜਰਬਾ ਜੇ ਦੇਖਣਾ ਤੈਨੂੰ ਦਿਖਾ ਦਿੰਨੇ ਆ।
ਹਾਂਜੀ ਹਾਂਜੀ, ਠੀਕ ਆ ਗੱਲ,
ਇਹਦਾ ਥਣ ਵੇਖ ਲੈ ਕਿੱਦਾਂ ਦਾ, ਸ਼ਰਮਾ ਜੀ ਲਾਇਓ ਬੱਚਾ ਇਹਦੇ। ਤੁਹਾਨੂੰ ਇੱਕ ਚੀਜ਼ ਦਿਖਾਉਣਾ ਤਜਰਬਾ ਵੀ ਆਪਾਂ ਕਿਹੜਾ ਵੀ ਇਹ ਕੋਈ ਵੀਡੀਓ ਬਣਾਉਣ ਦੇ ਮਾਰੇ ਆਪਾਂ ਵੀ ਲੇਵੇ ਦਿਖਾ ਦਿਓ ਵੀਡੀਓ 'ਚ ਵੱਡੇ ਵੱਡੇ, ਉਹ ਚੀਜ਼ ਨਹੀਂ।
ਠੀਕ ਹੈ, ਠੀਕ ਹੈ ਜੀ।
ਤੈਨੂੰ ਬੱਚਾ ਲਾ ਕੇ ਦਿਖਾਉਣਾ ਇੱਕ ਮਿੰਟ ਲਈ।
ਵੀ ਬਣਦੀ ਕੀ ਆ,
ਨਹੀਂ ਵੀ ਥੱਲੋਂ ਵੇਖੀ ਵੀ ਕੀ ਕਰੰਟ ਕਰਦੀ ਆ।
ਠੀਕ ਹੈ ਗੱਲ। ਇਹਨਾਂ ਨਾਲ ਬੱਚੇ ਕੀ ਆ ਗਏ, ਮੋਟਾ ਜਿਹਾ ਆਈਡੀਆ।
ਬੱਚੇ ਬਾਈ ਵਿੱਚ ਮੇਲ ਆ, ਦੋ ਦੋ ਤਿੰਨ ਮਈਆਂ ਉਹ ਚੁੰਗ ਕੇ ਪੁੱਤ ਓਏ ਬੰਨੀ ਬੰਨੀ ਭੱਜ ਕੇ ਖਰੇਟ ਤੇ ਨੇ ਬਾਈ, ਦੋ ਤਿੰਨ ਮਈਆਂ ਖਰੇਟ ਆ।
ਉਹ ਬੱਚਾ ਚੁੰਗ ਗਿਆ ਯਾਰ, ਮੈਂ ਕਹਿੰਦਾ ਮੈਂ ਇਹਨੂੰ ਲਾਸਟ ਤੋਂ। ਠੀਕ ਹੈ, ਠੀਕ ਹੈ ਗੱਲ,
ਕੋਈ ਇੰਨੇ ਮਾਲ 'ਚ ਬਈ ਬੱਚਿਆਂ ਦਾ ਤੈਨੂੰ ਪਤਾ ਹੀ ਆ।
ਠੀਕ ਹੈ ਗੱਲ। ਅੱਲਾ ਉਹ ਲਾਓ ਪੰਡਤ ਜੀ, ਬੱਚਾ ਲਾਓ ਖੋਲ ਕੇ ਇਹਨੂੰ। ਐਤਨੇ ਆਪਾਂ ਅਗਲੇ ਨੰਬਰ ਆ ਜਾ ਆ ਜਾ ਆ ਜਾ, ਅਗਲੇ ਨੰਬਰ ਵਾਲੀ ਮੈਂ ਦਿਖਾਉਂਦੇ ਆਪਾਂ।
ਇੰਨੇ ਅੱਗੇ ਦਿਖਾ ਦੇ ਨੇ, ਪਸਮਾ ਦਿਓ ਜੀ। ਆ ਆ ਗਈ ਬਾਈ GuRi, ਇਸ ਟਾਈਮ ਅਠਾਰਾਂ ਤੋਂ ਉੱਨੀ ਕਿਲੋ ਦੁੱਧ ਤਿਆਰ ਆ ਕਰਮ ਵਾਲੀ ਥੱਲੇ,
ਵੱਡੀ ਇਹ ਵੀ ਫੁੱਲ ਆ ਹਨਾ, ਜਿਵੇਂ
ਤੇ ਆਹ ਝੋਟੀ ਥੱਲੇ ਵੀਹ ਕਿਲੋ ਆ ਬਾਈ ਹੁਣ ਤਿਆਰ।
ਇਹਦੇ ਕੋਲੇ ਦਿਖਾ ਦਿਖਾ ਗਰੀ ਜਗਾੜ ਓਏ ਦਿਖਾ।
ਹਾਂ ਬਾਈ ਵੀਹ ਕਿਲੋ ਦੁੱਧ ਤਿਆਰ। ਬਰੀਡ ਵਾਲੀਆਂ ਨੇ GuRi, ਮੂਹਰੋਂ ਪਿੱਛੋਂ ਜਿੱਥੋਂ ਮਰਜ਼ੀ ਵੇਖ ਲੈਣੇ ਜੇ ਨਿਗਾਹ ਮਾਰ ਲਾ।
ਇੱਕ ਗੱਲ ਤੁਹਾਨੂੰ ਹੋਰ ਦੱਸ ਦਿੰਦਾ, ਤੁਹਾਨੂੰ ਪੰਜ ਤੋਂ ਸੱਤ ਝੋਟੀਆਂ ਕਈ ਵਾਰੀ ਮਿਲ ਜਾਂਦੀਆਂ ਨੇ ਇਕੱਠੀਆਂ ਤਕਰੀਬਨ ਹਨਾ, ਪਰ ਐਡੀ ਵੱਡੀ ਗਿਣਤੀ 'ਚ ਇੰਨੇ ਦੁੱਧ ਵਾਲੀਆਂ, ਇੰਨੀ ਬਰੀਡ ਵਾਲੀਆਂ, ਇੰਨੀ ਨਸਲ ਵਾਲੀਆਂ।
ਨਹੀਂ ਆਪਣੇ ਕੋਲ ਜਦੋਂ ਮਰਜ਼ੀ ਆਏ, ਤੋਕੜ ਲੈਣ ਦਾ ਸ਼ੌਕੀਨ ਹੋਇਆ ਵੀਹ ਕਿਲੋ ਦੁੱਧ ਜਿਵੇਂ ਮਈਆਂ ਦਾ ਪੱਚੀ ਕਿਲੋ ਦਿੱਤਾ ਹੋਇਆ, ਡਰਾਈ ਤੇ ਖੜੀਆਂ ਨੇ ਅੰਦਰ, ਉਹ ਵੀ ਜਿਹੜਾ ਮਰਜ਼ੀ ਵੀਰ ਆ ਜੇ ਮੁੱਲ ਲਾਉਣ ਵਾਲਾ।
ਠੀਕ ਹੈ, ਇਹਦਾ ਇਹਦਾ ਵੀ ਦਿਖਾ ਗਰੀ ਕੱਦ ਕਿੱਡਾ ਓਏ, ਦਿਖਾਈ ਕਿੱਡੀ ਡਬਲ ਆ ਗਈ ਇਹਦੀ,
ਇਹਦੇ ਥੱਲੇ ਹੁਣ ਸੋਲਾਂ ਕਿਲੋ ਦੁੱਧ ਆ ਬਾਈ, ਸੋਲਾਂ ਤੋਂ ਸਤਾਰਾਂ।
ਨਾਲ ਕੱਟੀ ਆ ਇਹਦੇ ਹਨਾ।
ਹਾਂ ਬਾਈ ਤਿੰਨ ਚਾਰ ਝੋਟੀਆਂ ਮਗਰ ਕੱਟੀਆਂ ਟੌਪ ਦੀਆਂ।
ਟਰੱਕਾਂ ਜਿੱਡੀਆਂ ਜਿੱਡੀਆਂ ਨੇ ਸੱਚਮੁੱਚ ਯਾਰ, ਚੌੜੀਆਂ ਚੂੜੀਆਂ ਵੀ ਬਹੁਤ ਆ ਗਈਆਂ ਉੱਤੋਂ।
ਹਾਂ ਆਹ ਦੇ ਅੱਗੇ ਆ ਆ ਗਈ ਦੇਖ, ਐ ਪਹਿਲਾਂ ਵੀ ਗੱਲ ਦੱਸੀ ਵੀ ਅੱਗੇ ਐਂਡ ਤੋਂ ਐਂਡ ਹੀ ਆਊ ਤੇਰੇ ਕੋਲੇ। ਇੱਧਰ ਹਟ ਪੁੱਤ
ਥਣ ਬੜਾ ਕੱਬਾ ਲੱਗਿਆ ਇਹਨੂੰ ਹਨਾ,
ਦੇਖ, ਇਹਦੇ ਥੱਲੇ ਹੁਣ ਸਤਾਰਾਂ ਕਿਲੋ ਦੁੱਧ ਆ।
ਆ ਬੱਚਾ ਲੱਗ ਰਿਹਾ ਸੀ ਇਹਨੂੰ ਨਾ।
ਹਾਂ ਅਠਾਰਾਂ ਕੁ ਦਿਨਾਂ ਦਾ, ਸਤਾਰਾਂ ਅਠਾਰਾਂ ਦਿਨਾਂ ਦਾ ਸੂਆ।
ਵੱਡੀ ਇਹ ਵੀ ਵਾਲੀ ਆ ਨਾ।
ਪੰਜ ਮਈਆਂ ਅੱਜ ਤੋਂ ਹੋ ਸਕਦਾ ਪ੍ਰਮਾਤਮਾ ਸੁੱਖ ਰੱਖੇ ਵੀ ਆਪਾਂ ਲੈਬ ਚਵਾ ਦਿਆਂਗੇ ਵੀਹ ਵੀਹ ਕਿਲੋ ਦੁੱਧ ਵਾਲੀਆਂ ਇਕੱਠੀਆਂ ਇਕੱਠੀਆਂ।
ਇਕੱਠੀਆਂ ਪੰਜ ਕੁਆਂਟਲ ਦੁੱਧ ਦਿਖਾਵਾਂਗੇ ਤੁਹਾਨੂੰ ਕੈਮਰੇ ਵਿੱਚ ਦੀ ਆਪਾਂ ਇਕੱਠਾ ਸੌ ਕਿੱਲੋ।
ਹਾਂ ਕਿਉਂ ਐ ਨਹੀਂ ਹੁੰਦਾ ਵੀ ਜਿਹੜੀ ਨੇ ਦੇਣਾ ਬਾਈ ਉਹੀ ਦੂ। ਹੁਣ ਵਿੱਚ ਇੱਥੇ ਇੱਕ ਝੋਟੀ ਖੜੀ ਆ ਪੰਦਰਾਂ ਚੌਦਾਂ ਕਿਲੋ ਵਾਲੀ ਆ, ਜੇ ਆਪਾਂ ਕਹੀਏ ਉਹ ਵੀਹ ਨਹੀਂ ਦਿੰਦੀ ਬਾਈ।
ਠੀਕ ਆ ਗੱਲ। ਇਹਦਾ ਟੋਕਨ ਵੀ ਲਾਏ ਹੋਏ ਆ ਬੱਚਿਆਂ ਨੇ ਵੀ, ਪੰਜ ਨੰਬਰ ਛੇ ਨੰਬਰ।
ਫਿਰ ਕਈ ਵਾਰ ਹੋਰ ਹੁੰਦਾ ਨਾ, ਆਹ ਝੋਟੀ ਆ, ਇਹ ਝੋਟੀ ਹੁਣ ਥਾਪੀ ਤੇ ਆ।
ਅੱਛਾ
ਮੰਨ ਲਾ ਵੀ ਇਹ ਝੋਟੀ ਥੱਲੇ ਇਹ ਲਾਸਟ ਐਂਡ ਤੱਕ ਪੰਦਰਾਂ ਹੀ ਦਊ, ਚੌਦਾਂ ਤੇਰਾਂ ਕਿਲੋ ਹੁਣ ਮੰਨ ਲਾ ਚੌਦਾਂ ਪੰਦਰਾਂ ਕਿਲੋ ਦੂ।
ਠੀਕ ਆ ਗੱਲ।
ਜੇ ਆਪਾਂ ਕਹੀਏ ਪਤਾ ਨਹੀਂ ਜ਼ਿਆਦੇ ਵੱਡੇ ਸਟਰਕਚਰ ਦੀ ਆ, ਪਰ ਵੀ ਇਹਦਾ ਰੇਟ ਵੀ ਜੇ ਉਦਾਂ ਦੀ ਆ।
ਕਿੰਨੇ ਕੁ ਪੈਸੇ ਲੈ ਲਾਂਗੇ ਇਹਦੇ?
ਇਹ ਆਪਾਂ ਇੱਕ ਪਿੰਡ ਦੀ ਝੋਟੀ ਦੇ ਦਿਆਂਗੇ ਬਾਈ।
ਇੱਕ ਲੱਖ ਤੇ ਪੈਂਹਠ ਦੀ।
ਹਾਂ ਬਾਈ
ਸੂਆ ਕਿੰਨੇ ਕੁ ਟਾਈਮ ਦਾ ਇਹਦਾ?
ਸੂਆ ਬਾਈ ਇਹਦਾ ਹੈਗਾ ਪੰਦਰਾਂ ਦਿਨਾਂ। ਬੱਚੇ ਬੁੱਚੇ ਬਾਈ ਮਰ ਜਾਂਦੇ ਤੈਨੂੰ ਪਤਾ ਇਹਨਾਂ ਦੇ। ਆਹ ਦੇਖ ਬਾਈ ਗੁਰੀ, ਤੂੰ ਆਪ ਬਹਿ ਜਾ ਥੱਲੇ ਵੀ ਪਹਿਲਾਂ ਵੀਡੀਓ 'ਚ ਇਹਦਾ ਕੀ ਕਰੰਟ ਆ, ਹੁਣ ਕੀ ਆ।
ਆ ਜਾ, ਲਿਆ ਉਹ ਲਿਆ ਗੈਰੀ ਓਏ,
ਬਹਿ ਜਾ ਥੱਲੇ, ਬਹਿ ਜਾ ਆਰਾਮ ਨਾਲ,
ਲਿਆ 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 ਲਿਆ, ਇਧਰਲੇ ਬੰਨੇ ਲਿਆ।
ਧਾਰ ਮਾਰ ਕੇ ਦੇਖੀ। ਨਾਲੇ ਤੂੰ ਕਿਹੜਾ ਰੋਜ਼ ਚੋਣਾ, ਜਿਹੜੀ ਵੀ ਮਰਜ਼ੀ ਮੈਂ ਦੇਖ ਲਈ।
ਮੈਂ ਤਾਂ ਜਾਣਦੀ ਨਹੀਂ ਆ ਵੀ ਦਿਖਾਣ ਵਾਲੇ
ਕੱਟੀ ਐ, ਇੱਧਰ ਲਵੇ ਲਾ ਲਾ, ਦਿਖਾ ਚਵਾਈ।
ਚਬਾਈ ਦਿਖਾਈ ਨਹੀਂ ਦਿਖਾਈ।
ਨਾਲੇ ਇਹ ਕਿਹੜਾ ਰੋਜ਼ ਚੋਂਦਾਗਾ, ਤੇ ਬੱਚੇ ਚੋਲਣ, ਇੰਨਾ ਦੀ ਚਵਾਈ ਆ ਮੱਝਾਂ ਦੀ।
ਬਾਹਲਾ ਫੋਕਾ ਸਿਸਟਮ ਯਾਰ,
ਮੈਂ ਕਿਹਾ ਯਾਰ ਹਰ ਮੱਝ ਦੀ ਚਵਾਈ ਇੰਨੀ ਸੌਫਟ ਆ ਗਈ, ਨਾ ਕੋਈ ਸ਼ਰਲਾ ਨਾ ਸਿੱਟਾ
ਬਾਹਲੀ ਮੋਟੀ ਚਬਾਈ ਹੈ ਨਾ, ਐਂਡ ਟੂ ਐਂਡ ਹੀ ਆ ਕੰਮ।
ਨੇ, ਸਾਰੀਆਂ ਦੇ ਇੱਕ ਨੰਬਰ ਆ। ਪਰ ਬਾਈ ਗੱਲ ਇਦਾਂ ਗੀ ਵੀ ਇਹ ਸਾਰੀਆਂ ਹੈਗੀਆਂ ਵੱਡੇ ਭਾਅ ਦੀਆਂ ਹੀ ਨੇ, ਇੱਕ ਦੋ ਝੋਟੀਆਂ ਨੇ ਜਿਹੜੀਆਂ ਠੀਕ ਮੁੱਲ ਦੀਆਂ।
ਠੀਕ ਹੈ ਗੱਲ, ਠੀਕ ਹੈ ਗੱਲ।
ਆਹ ਦੋ ਬੈੜਾਂ ਦਿਖਾ ਦਈਏ, ਉਹ ਖੜੀਆਂ।
ਪਰ ਚੀਜ਼ਾਂ ਡਬਲ ਨੇ, ਦੋ ਵੈੜਾਂ ਬਾਹਰਲੇ ਬੰਨੇ ਰਹਿ ਗਈਆਂ ਤੇ ਮੰਡੀ ਵਾਲੇ ਤੋਂ ਮੰਡੀ ਤੋਂ ਵੀ ਵੱਡਾ ਹੋ ਰਿਹਾ ਸਿਸਟਮ।
ਇਹ ਹੋਰ ਆ ਗੁਰੀ, ਹੋਰ ਆ ਸਿਸਟਮ, ਜਿੱਦਾਂ ਹੁਣ ਅੱਗੇ ਵਾਲਾ ਕੰਮ ਨਹੀਂ ਹੈਗਾ।
ਹਾਂਜੀ
ਅੱਗੇ ਕੀ ਹੁੰਦਾ ਜੀ, ਅਗਲਾ ਕਹਿੰਦਾ ਚੱਲ ਯਾਰ ਇੱਕ ਅੱਧ ਨਹੀਂ ਰੱਖਣੀ ਆ।
ਠੀਕ ਹੈ ਗੱਲ,
ਅੱਗੇ ਕਹਿੰਦਾ ਨਾ ਸੱਚ ਕਈ ਰੱਖ ਲਾਂਗੇ ਚੱਲ, ਹੁਣ ਅਗਲਾ ਕਹਿੰਦਾ ਬਾਈ ਇੱਕ ਅੱਧ ਨਹੀਂ ਸ਼ੌਂਕ ਦੀ ਰੱਖਣੀ ਆ।
ਠੀਕ ਹੈ ਗੱਲ।
ਇਹ ਬੱਚੀਆਂ ਬਾਈ ਤਾਜ਼ੀਆਂ ਸੂਈਆਂ ਨੇ, ਇੱਕ ਨੇ ਪਾਤੀ ਬਾਈ, ਇੱਕ ਦੀ ਰਹਿੰਦੀ ਆ।
ਆ ਤਾਂ ਸਿੜਤੀ ਜੇਰ ਹਨਾ। ਆ ਜਾ ਗੈਰੀ, ਉਹ ਤਾਂ ਲੱਗ ਗਈ ਬਈ ਰਿੰਗਣ ਵਿੱਚ ਉਹ ਮੈਨੂੰ।
ਆਪਾਂ ਉਦਣ ਪਾਈ ਨਹੀਂ ਸੀ ਵੀਡੀਓ ਬੱਚੀ ਦੀ ਕਾਲੀ ਦੀ, ਉਹ ਵੀਰ ਨੇ ਉਦੋਂ ਸ਼ਾਮ ਨੂੰ ਆਪਾਂ ਪਾਈ, ਨਾਲ ਦੀ ਨਾਲ ਵੇਚੀ ਸੀ।
ਓਏ ਨਾਲ ਇਹਦੇ ਬੱਚੀ ਆ ਗੈਰੀ, ਪਹਿਲਾਂ ਬੱਚੀ ਇਹ ਦਿਖਾ ਓਏ।
ਇਹ ਵੀ ਡੈਨਮਾਰਕ ਦੀ ਆ ਬਾਈ, ਪੰਜਾਹ ਜ਼ੀਰੋ ਤਰਵੰਜਾ ਦੀ ਆ।
ਆ ਬਾਹਲੀ ਪਿਆਰੀ ਆ ਯਾਰ ਹਨਾ।
ਉਦੋਂ ਇਹਦੀ ਕਾਪੀ ਤਾਂ ਹੈਗੀ ਸੀ ਗੁਰੂ, ਜਿਹੜੀ ਰਾਤ ਨੂੰ ਵੀਡੀਓ ਬਣਾਈ ਸੀ
ਆ ਵੀਡੀਓ ਮੇਰਾ ਖਿਆਲ ਅਸੀਂ ਨੇ ਸੱਤ ਵਜੇ ਬਣਾਈ ਤੀ ਲਾਈਟਾਂ ਲਾ ਕੇ।
ਉਹ ਬਾਈ। ਹਾਂ, ਅੱਧੇ ਘੰਟੇ ਬਾਅਦ ਵਿਕੀ, ਜਮਾ ਦੀ ਜਮਾ ਡੀਟੋ ਐ ਲੱਗਦਾ ਜਿਵੇਂ ਉਹੀ ਰੱਖੀ ਹੁੰਦੀ ਆ।
ਲੰਬੀ ਲੰਬੀ ਬਾਹਲੀ ਬਣੂ, ਕੱਦ ਵੀ ਚੰਗਾ ਕਰੂ, ਬੱਚੀ ਬਾਹਲੀ ਟੌਪ ਦੀ ਆ ਗਈ ਨਾਲ ਤੇ ਆਪਦੀ ਕੁਆਲਿਟੀ ਬੱਚੀ ਦੀ ਬਾਹਲੀ ਜ਼ਬਰਦਸਤ ਹੈ ਨਾ।
ਹਾਂ, ਤੇ ਤੋਰ ਦੇ ਬਾਈ।
ਤੋਰ ਤੋਰੀ ਤੋਰੀ ਗੱਗੀ ਖੋਲ ਕੇ ਤੋਰ ਦੇ, ਤੋਰ ਦੇ, ਖੋਲ ਚੋਬਰਾ। ਸੂਆ ਕਿਹੜਾ ਬਾਈ ਦਾ?
ਦੂਜਾ ਸੂਆ ਸੂਈ ਆ ਬਾਈ।
ਉਰਲੇ ਬੰਨੇ ਆ ਜਾ ਗੈਰੀ, ਐ ਨੂੰ ਤੋਰ ਦੀ।
ਤੇ ਬਾਈ ਦੁੱਧ ਮਾਲਕਾਂ ਨੇ ਤਾਂ ਕਾਫੀ ਦੱਸਿਆ, ਦੇਖ ਆਪਾਂ ਆਪਣੇ ਅੰਦਾਜ਼ੇ ਨਾਲ ਆਪਾਂ ਮੰਨ ਕੇ ਲਈਏ ਸਤਾਈ ਅਠਾਈ ਕਿਲੋ ਦੁੱਧ, ਤੇ ਬਾਈਆਂ ਦੀ ਜਿਹੜਿਆਂ ਦੀ ਰਿਪੋਰਟ ਉਹਨਾਂ ਨੇ ਬਾਈ ਤੀਹ ਕਿਲੋ ਤੋਂ ਪਲੱਸ ਦੀ ਦਿੱਤੀ ਆ, ਜੇਰ ਵਗੈਰਾ ਡਨ ਪਈ ਆ।
ਠੀਕ ਹੈ ਗੱਲ, ਠੀਕ ਹੈ।
ਤੇ ਵੀ ਆਪਾਂ ਜਿਹੜਾ ਵੀਰ ਲਊਗਾ ਪੱਚੀ ਤੋਂ ਪਲੱਸ ਦੁੱਧ ਜਿਹੜਾ ਮਰਜ਼ੀ ਮੰਨ ਕੇ ਲੈ ਲੇ ਹਨਾ।
ਬੱਚੀ ਵੀ ਦੇ ਦਾਂਗੇ ਨਾਲ ਹੀ।
ਆਪਾਂ ਤਾਂ ਕੀ ਕਰਨੀ ਆ, ਟੌਪ ਦੀਆਂ ਵੈੜਾਂ ਨੇ ਬਾਈ ਯਾਰ, ਜਿਹੜਾ ਵੀਰ ਮਰਜ਼ੀ ਲੈ ਜੇ।
ਠੀਕ ਹੈ ਗੱਲ। ਇੱਥੋਂ ਗੈਰੀ ਆਰਡਰ ਦਿਖਾ ਕਿੱਡਾ ਸੋਹਣਾ ਓਏ। ਆ ਇੱਥੋਂ ਦਿਖਾ ਦੇ ਆਰਡਰ, ਸਾਈਡ ਤੋਂ ਲੰਬਾਈ ਸ਼ੰਬਾਈ।
ਤੇ ਬਾਈ ਉਹਨਾਂ ਨੇ ਤੀਹ ਬੱਤੀ ਕਿਲੋ ਤੋਂ ਦੱਸਿਆ ਗੁਰੀ ਵੀ ਜਿਹੜਾ ਬਾਈਆਂ ਨੇ, ਪਰ ਆਪਾਂ ਬਾਈ ਆਪਦੇ ਅਨੁਮਾਨ ਨਾਲ ਮੰਨ ਕੇ ਲਈਆ ਵੀ ਪੱਚੀ ਛੱਬੀ ਕਿਲੋ ਦੁੱਧ ਜਿਹੜਾ ਮਰਜ਼ੀ ਮੰਨ ਕੇ ਲੈ।
ਠੀਕ ਹੈ ਗੱਲ। ਇੱਥੋਂ ਇੱਥੋਂ ਘੁਮਾ ਲੀਆਂ, ਉਸ ਤਰਫ ਸੇ ਘੁਮਾ ਲਈ ਬਾਈ ਸਾਹਿਬ।
ਬਾਕੀ ਬਾਈ ਜੇਰ ਪੈ ਗਈ, ਬੱਚੀ ਮਗਰਾ, ਦੋ ਜਾਨਵਰ ਨੇ।
ਇੱਕ ਨਾਲ ਇੱਕ ਫਰੀ ਆ।
ਹਾਂ,
ਨਗੀਨਾ ਆਪ ਵੀ ਚੰਗੇ ਦੁੱਧ ਵਾਲੀ ਆ ਤੇ ਚੰਗੇ ਦੁੱਧ ਵਾਲੀ ਦੀ ਮੱਝ ਦੀ ਲਾ ਲਓ, ਗਾਂ ਦੀ ਲਾ ਲਓ, ਤੁਹਾਨੂੰ ਪਤਾ ਵੀ ਜਿਹੜੀ ਫੀਮੇਲ ਕਾਫ ਹੁੰਦੀ ਆ ਚੰਗੀ ਕੀਮਤ ਲਾ ਕੇ ਮਿਲਦੀ ਆ। ਇੱਥੋਂ ਆਰਡਰ ਦਾ ਡਿਜ਼ਾਈਨ ਦਿਖਾ ਦੇ ਵੀ ਓਨੇ ਹੀ ਚੌੜਾ।
ਬੱਚਾ ਲਾਉਣ ਇਹਦੇ ਵੀ ਧਾਰਾਂ ਮਰਵਾ ਦਿੰਦੇ ਆ, ਕਈ ਵਾਰ ਮਾਰਨੀਆਂ ਨੇ, ਕਈ ਵਾਰ ਕੋਈ ਬਾਈ।
ਠੀਕ ਹੈ ਗੱਲ।
ਇਹਦਾ ਲਾਈ ਪੁੱਤ ਬੱਚਾ, ਬੱਚੀ ਲਾ ਇਹਦੇ ਥੱਲੇ, ਇਹਨੇ ਬੱਚੀ ਲਾ ਇਹਦੇ।
ਆ ਲਾ ਬੱਚਾ ਦਾ ਤਨੇ ਆਪਾਂ ਚੱਲਦੇ ਆ ਦੋ ਨੰਬਰ ਵਾਲੀ ਤੇ ਬੱਚੀ ਲਗਾ ਦੇ ਇਹਦੀ, ਤੇ ਹੁਣ ਮਾਰ ਦੋ ਨੰਬਰ ਵਾਲੇ ਨਗੀਨੇ ਤੇ।
ਇਹਨੇ ਬਾਈ ਮੇਲ ਨੂੰ ਜਨਮ ਦਿੱਤਾ।
ਠੀਕ ਹੈ ਗੱਲ।
ਹਾਂ, ਤੇ ਇਹ ਵੀ ਇਹ ਵੀ ਬੱਚਾ ਬਹੁਤ ਚੰਗਾ ਬਾਈ, ਜਿਵੇਂ ਜਿਵੇਂ ਵੀਰ ਕੋਈ ਘਰੇ ਕੇਅਰ ਚੋਣ ਵਾਲਾ, ਬਹੁਤ ਸੋਹਣਾ ਮੁੱਠੀ ਮੁੱਠੀ ਦਾ ਥਣ ਆ, ਖੀਰੀ ਆ, ਖੀਰੀ ਖੀਰੀ ਨਹੀਂ, ਵਧੀਆ ਬਾਈ ਬਿਲਕੁਲ।
ਤੋਰ ਗੱਗੀ ਫਿਰ ਇੱਕ ਤਾਂ ਤੇਥੋਂ ਤਰਵਾਉਂਗਾ ਮੈਂ, ਗਾਂ ਆ ਜਾ, ਤੋਰ ਤੋਰ। ਠੀਕ ਹੈ ਗੱਲ। ਮੂੰਹੋਂ ਸੋਹਣੀ ਕਿੰਨੀ ਆ ਨਾ ਬਿਊਟੀ ਵਾਲੇ ਪੱਖ ਤੋਂ।
ਵੀਹ ਬਾਈ ਕਿਲੋ ਦੁੱਧ ਮੰਨ ਕੇ ਜਿਹੜਾ ਵੀਰ ਮਰਜ਼ੀ ਲੈ ਲੈ, ਉਦੋਂ ਉੱਤੇ ਅਗਲੇ ਦੀ ਕੇਅਰ ਆ। ਤੇ ਥਣ ਵੇਖ ਕਿੰਨਾ ਪਿਆਰਾ ਦਿੱਤਾ।
ਠੀਕ ਹੈ ਗੱਲ। ਹਾਂ ਤੇ ਬਿਊਟੀ ਵਾਲੇ ਪੱਖ ਤੋਂ ਵੀ ਆ ਗਈ। ਤੇ ਬਾਕੀ ਗੱਗੀ ਦਾ ਬਾਈ ਵਿਆਹ ਵੀ ਹੋ ਗਿਆ ਯਾਰ ਪਿਛਲੇ ਦਿਨ, ਇਹਨੂੰ ਵੀ ਮੁਬਾਰਕਾਂ ਦੇ ਦਿਓ। ਗੱਗੀ ਤੇ ਮਾਰ ਦੇ ਕੈਮਰਾ ਮਾੜਾ ਜਿਹਾ।
ਤੋਰ ਇਹਨੂੰ ਗੱਗੀ ਲੰਬੀ ਜੀ। ਦੰਦਾਂ 'ਚ ਆ ਗਈ ਖੀਰੀ, ਕੱਦ ਕਾਠ ਵੀ ਚੰਗਾ ਗਾ ਤੇ ਫਿੱਟ ਫਿੱਟ ਜੀ ਆ ਗਈ, ਹਲੇ ਸੂ ਕੇ ਹਟੀ ਆ।
ਖੀਰੀ ਨਹੀਂ ਬਾਈ, ਵੀਹ ਕਿਲੋ ਬਾਈ ਕਿਲੋ ਦੁੱਧ ਵੀ ਦੇ ਦੂਗੀ ਜਿਹੜਾ ਵੀਰ ਮਰਜ਼ੀ। ਬਾਕੀ ਰੇਟ ਪੂਰੀ ਬਾਈ ਜਮੀ ਵਾਜਬ ਰੇਟ, ਪਚਾਸੀ ਹਜ਼ਾਰ ਰੁਪਏ ਦੀ ਵੱਛੀ ਦੀ ਪਹੁੰਚ ਕਰ ਦੂੰਗੀ।
ਕਿੱਥੇ ਤੱਕ?
ਅੰਮ੍ਰਿਤਸਰ ਉਧਰ ਦੀ ਪਿਆਰ ਕਰਦੇ ਆ ਹੁਣ ਤਾਂ ਅੱਜ ਕੱਲ ਜ਼ਿਆਦਾ ਤਰਨ ਤਾਰਨ ਵਾਲੇ।
ਠੀਕ ਹੈ ਗੱਲ, ਠੀਕ ਹੈ ਗੱਲ।
ਹਾਂ ਬਸ ਪੂਰੇ ਬੰਦ ਧਾਰਾ ਮਾਰ ਕੇ ਦੁੱਧ ਲਾ ਦੇ ਉੱਤੇ,
ਆ ਪਿਆਰ ਭਰਾ ਬਹੁਤ ਕਰਦੇ ਆ, ਇਹੀ ਜੀ ਗੱਲ ਨਹੀਂ ਯਾਰ, ਪਿਆਰ ਹਰੇਕ ਏਰੀਆ ਵਾਲੇ ਸੱਜਣੀ ਕਰਦੇ ਆ। ਤੇ ਆਰਡਰ ਬਾਈ ਇਹਦਾ ਗੋਲ ਆ ਗਿਆ ਬੱਚੀ ਦਾ ਜਮਾ। ਇਹ ਬਾਈ ਕਹਿੰਦਾ ਦੇ ਦਾਂਗੇ ਆਪਾਂ ਪਚਾਸੀ ਦੀ। ਤੇ ਫੇਸ ਕੁਆਲਿਟੀ ਤੇ ਮਾਰੀ ਕੈਮਰਾ ਕਰੀ ਕਰੇਗਾ ਕਿ ਫੇਸ ਉਰਲੇ ਬੰਨੇ ਬਾਈ ਆ, ਫੇਸ ਕੁਆਲਿਟੀ ਤੇ ਮਾਰ ਕੈਮਰਾ ਇੱਥੋਂ ਬਿਊਟੀ ਵਾਲੇ ਪੱਖ ਤੋਂ ਕਰਾ ਦੇ ਯਾਰ ਚੈੱਕ।
ਦੁੱਧ ਲਾ ਦੇ ਬੱਚੇ ਥੱਲੇ ਹੱਥ ਕਰ ਉੱਤੇ ਲਾ ਦੇ ਬੱਚੇ ਦੇ। ਲੈ
ਸੋਹਣੀ ਵੀ ਲੱਗੂ ਘਰੇ ਖੜੀ ਤੇ ਦੁੱਧ ਵੀ ਚੰਗਾ ਪਾ ਦੂ।
ਨਹੀਂ ਵਧੀਆ ਜਾਨਵਰ ਆ ਵੀਰੇ, ਬਹੁਤ ਪਿਆਰਾ ਜਾਨਵਰ ਆ।
ਬਾਕੀ ਜਿਵੇਂ ਤੁਹਾਨੂੰ ਲੱਗੂਗਾ ਨਾ ਵੀ ਲੱਕਾ ਜਾਂ ਨਾਲ ਲਾ ਰੱਖਿਆ, ਤਾਜੀ ਸੂਈ ਹੋਈ ਆ, ਜਿਵੇਂ ਖਾਣ ਪੀਣ ਲੱਗੂਗੀ ਇਹਨੇ ਇਹ ਦੁਆ ਇਹ ਦੁਆ ਸੈੱਟ ਹੁੰਦੀ ਜਾਊ,
ਅੱਗੇ ਬੰਦੇ ਬੋਲੇ ਹੁਣੇ ਸੂਈਆਂ ਬਾਈ ਇਕੱਠੀਆਂ ਤੇ ਥਣ ਥਣ ਵਧੀਆ। ਮਸ਼ੀਨ ਵਾਲਾ ਲੈ ਗਿਆ ਜੇ ਕੋਈ ਬਾਈ, ਮਸ਼ੀਨ ਵਾਲਾ ਲੈ ਗਿਆ, ਚਾਰ ਪੰਜ ਸੂਏ ਨੂੰ ਕੱਢਦਾ ਨਹੀਂ ਤੇ ਜਾਨਵਰ ਇੰਨਾ ਕੁ ਪਿਆਰਾ ਵੀ ਟੌਪ ਦਾ।
ਬੱਚਿਆਂ ਦੇ ਢੇਰ ਮਾਰ ਦੂ, ਚੰਗੀ ਕੁਆਲਿਟੀ ਦੇ ਨੇ।
ਹਾਂ
ਲੈ ਮਾਰੋਗੇ ਧਾਰਾਂ ਇਹਦੀਆਂ?
ਤੂੰ ਹੀ ਮਾਰ ਦੇ ਇੱਧਰ ਬੱਚਾ, ਇੱਧਰ ਕਰੋ ਕਮਲੇ।
ਹਾਂ ਚੋਬਰਾ ਬੱਚਾ ਬੱਚਾ ਕਰ ਉਹਦੇ ਅੱਗੇ ਲਾ ਮਾਰ ਧਾਰਾਂ ਪ੍ਰਦੀਪ।
ਇਹ ਪਤਾ ਕੀ ਆ, ਬੰਦੇ ਨਵੇਂ ਆ। ਲੈ ਬਹਿ ਜਾ ਬਹਿ ਜਾ ਬਾਈ, ਬਹਿ ਜਾ ਬਹਿ ਜਾ, ਮਾਰ ਦੇ ਧਾਰਾਂ ਤੂੰ ਹੀ।
ਅੱਛਾ ਬੰਦੇ ਆ ਗਏ ਨਵੇਂ। ਤੇ ਸੁਭਾਅ ਦੀ ਕਿਵੇਂ ਆ ਇਹ? ਠੰਡੀ ਆ, ਆ ਸੁਭਾਅ ਦੀ ਠੰਡੀ ਆ, ਚਵਾਈ ਦੀ ਘੈਂਟ ਆ ਨਾ।
ਵਧੀਆ ਚਬਾਈ ਦੀਆਂ ਨੇ ਗੁਰੀ, ਉਦਾਂ ਨਹੀਂ ਹੈਗੀਆਂ ਵੀ ਜੇ ਕੋਈ ਲਊਗਾ ਯਾਰ ਅਗਲੇ ਦਾ ਮੁੱਲ ਮੁੜੂ।
ਲਿਆ ਕੈਰੀ ਓਏ, ਆ ਤਾਜੀ ਸੂਈ ਆ, ਕਈ ਵਾਰੀ ਮੂਹਰੇ ਲੱਗਿਆ ਹੁੰਦਾ ਨਾ ਪੱਤਰਾ ਜਿਹਾ ਕਈ ਵਾਰੀ।
ਬਹਿ ਜਾਂਦੇ ਨਾ ਰੇਤੇ ਰੁੱਤੇ ਤੇ,
ਤੇ ਸੁਭਾਅ ਦੀ ਆ ਗਈ ਠੰਡੀ ਜਮਾ।
ਮੈਂ ਕਿਹਾ ਨਿਆਣੇ ਦੀ ਵੀ ਲੋੜ ਨਹੀਂ ਬਾਈ।
ਪੈਸੇ ਕਿੰਨੇ ਦੱਸਿਆ ਇਹਦੀ?
ਇੱਕ ਪੰਜ ਦੀ ਪਹੁੰਚ ਕਰਦੇ ਆ,
ਇੱਕ ਲੱਖ ਤੇ ਪੰਜ ਹਜ਼ਾਰ ਦੀ।
ਜਮਾ ਜਾਇਜ਼ ਮੁੱਲ ਆ, ਜਿੱਥੇ ਮਰਜ਼ੀ ਬਹਿ ਜਾ। ਮਗਰ ਬੱਚਾ ਪੰਜਾਹ ਜ਼ੀਰੋ ਤਰਵੰਜਾ ਦਾ,
ਠੀਕ ਹੈ, ਨੰਬਰ ਬੋਲ ਦਿਓ ਜੀ।
ਪਚਾਨਵੇਂ ਤਿੰਨ ਸੌ ਅੱਠ ਬਾਈ ਜ਼ੀਰੋ ਉੱਨੀ ਛਪੰਜਾ।
ਪਚਾਨਵੇਂ ਤਿੰਨ ਸੌ ਅੱਠ ਤੇ ਜ਼ੀਰੋ ਉੱਨੀ ਛਪੰਜਾ ਬਾਈ ਦਾ ਨੰਬਰ ਹੈ।
ਜਿਵੇਂ ਕਈ ਵਾਰ ਜਿਵੇਂ ਹੁਣ ਜੋੜਾ ਗਾ, ਜੋੜਾ ਕੋਈ ਲੈਣ ਵਾਲਾ ਹੋਇਆ ਬਾਈ, ਵਧੀਆ ਜਾਨਵਰ ਆ, ਸੂਈਆਂ ਸਵਾਈਆਂ, ਤੇ ਇਹ ਬੱਚੀ ਵੀ ਬਹੁਤ ਪਿਆਰੀ ਬੱਚੀ ਆ ਬਾਈ।
ਹਾਂਜੀ ਠੀਕ ਹੈ ਜੀ, ਠੀਕ ਹੈ ਜੀ।
ਜਿਵੇਂ ਅੱਗੇ ਕੋਈ ਅੱਗੇ ਲੰਬਾ ਲਾਈਫ ਟਾਈਮ, ਜਿਵੇਂ ਮੰਨ ਲਾ ਕਾਫੀ ਲੰਬਾ ਟਾਈਮ ਰੱਖਣਾ, ਨਾੜਾਂ ਨੂੜਾਂ ਦੇ ਗੁਰੀ ਦੇ ਢਿੱਡ ਦੇ ਥੱਲੇ ਕਿੱਦਾਂ ਦੀਆਂ ਨੇ ਬੱਚੀ ਦੇ, ਅੱਡਰ ਦੀ ਕੁਆਲਿਟੀ ਫਿੱਟ ਅੱਡਰ, ਜਿੱਦਾਂ ਅੱਜ ਕੱਲ ਹਰੇਕ ਵੀਰ ਪਸੰਦ ਹੀ ਇਹਨੂੰ ਕਰਦਾ।
ਹਾਂਜੀ ਹਾਂਜੀ ਠੀਕ ਹੈ ਗੱਲ। ਫਿੱਟ ਫਿੱਟ ਆ ਗਈ ਤੇ ਬਿਊਟੀ ਵਾਲੇ ਪੱਖ 'ਚ ਵੀ ਆ ਗਈ ਹੈ ਨਾ।
ਹਾਂ ਸਾਰੇ ਪੱਖ ਤੋਂ ਆ ਗਈ, ਬਰੀਡ ਵਾਲੇ ਮਾਮਲੇ ਤੋਂ ਵੀ। ਇਹ ਥੱਲੇ ਨਾੜਾਂ ਦੇਖੀਏ ਬਾਈ, ਢਿੱਡ ਦੇ ਥੱਲੇ ਦੇਖ, ਐਨ ਵਧੀਆ, ਜਿੱਦਾਂ ਹੁਣ ਅੱਜ ਤਾਜੀ ਸੂਈ ਆ।
ਆ ਪੈਪ ਚੰਗਾ ਜਾਂਦਾ, ਖਾ ਪੀ ਕੇ ਪੰਜਾਂ ਸੱਤਾਂ ਦਿਨਾਂ 'ਚ ਬੱਚੀ ਐਨ ਹੋ ਜੂ ਸਿਰਾ ਕੰਮ ਜਮਾ।
ਹਾਂ ਮੁੱਠੀ ਦਾ ਥਾਣਾ ਹੋਰ ਹੀ ਨਿਖਰ ਜਾਂਦਾ ਬਾਈ, ਨਿਖਰ ਜਾਂਦਾ ਬਾਈ ਜਾਨਵਰ।
ਜੋੜੇ 'ਚ ਫਿਰ ਕਿਵੇਂ ਰਹੂਗੀ ਜੋੜੇ ਕਰ ਦਿਆਂਗੇ ਆ।
ਜੋੜੇ ਚ ਮਾਨਤਾਨ ਕਰ ਦਿਆਂਗੇ ਬਾਈ, ਕੋਈ ਚੱਕਰ ਨਹੀਂ ਯਾਰ, ਕਰ ਦਿਆਂਗੇ।
ਬਾਕੀ ਨੰਬਰ ਬਾਈ ਦਾ ਸਕਰੀਨ ਤੇ ਲਾ ਦੂੰਗਾ। ਪਸ਼ੂ ਤਕਰੀਬਨ ਤੁਹਾਨੂੰ ਐ ਮੰਨ ਲਓ ਪੰਜਾਹ ਸੱਠ ਦਿਖਾਤੇ।
ਵਾਧੂ ਇੱਧਰ ਵੀ ਖੜੀਆਂ ਬੈੜਾਂ ਸੂਈਆਂ ਸਵਾਈਆਂ, ਪਰ ਐ ਹੁੰਦਾ ਵੀ ਬਾਈ ਕਿੰਨੇ ਕੁ ਦਿਖਾਈ ਜਾਵੇਗਾ, ਜਦੋਂ ਇੱਥੇ ਅਗਲਾ ਆਉਂਦਾ ਅਗਲਾ ਲੈ ਲੈਂਦਾ।
ਹਾਂ ਠੀਕ ਹੈ ਗੱਲ,
ਅੰਦਰ ਖੜੀਆਂ ਨੇ ਪੱਚੀ ਤੀਹ ਤੀਹ ਕਿਲੋ ਦੁੱਧ ਤਿਆਰ ਵਾਲੀਆਂ ਬੈੜਾਂ ਖੜੀਆਂ ਨੇ।
ਹਾਂ ਠੀਕ ਹੈ ਗੱਲ।
ਹਾਂ।
ਤੇ ਸੰਪਰਕ ਬਾਈ ਨਾਲ ਕਰ ਲਿਓ। ਧੰਨਵਾਦ ਜੀ।